ਸਵੇਰੇ 7 ਵਜੇ ਦਰਵਾਜ਼ੇ ਦੀ ਘੰਟੀ ਲਗਾਤਾਰ ਵੱਜੀ ਜਾ ਰਹੀ ਸੀ। ਘੰਟੀ ਦੀ ਆਵਾਜ਼ ਸੁਣ ਕੇ ਮਨੀ ਨੇ ਗੁੱਸੇ ਵਿੱਚ ਬੁੜਬੁੜ ਕਰਦੇ ਹੋਏ ਆਪਣੇ ਪਤੀ ਰਵਜੀਤ ਨੂੰ ਕਿਹਾ, ਰਵਜੀਤ, ਜਾ ਕੇ ਦੇਖੋ ਕੰਮ ਵਾਲੀ ਕਮਲਾ ਆਈ ਹੋਵੇਗੀ। ਹੋਰ ਇਸ ਟਾਈਮ ਕਿਹਨੇ ਆਉਣਾ? ਤੁਹਾਡੀ ਮਾਂ ਤੋਂ ਤਾਂ ਇੰਨਾ ਵੀ ਨਹੀਂ ਹੁੰਦਾ ਕਿ ਦਰਵਾਜ਼ਾ ਹੀ ਖੋਲ੍ਹ ਦੇਵੇ। ਰਵਜੀਤ ਨੇ ਜਵਾਬ ਵਿੱਚ ਕਿਹਾ, ਮਨੀ, ਮੰਮੀ ਪਾਠ ਕਰ ਰਹੇ ਹੋਣਗੇ। ਉਸ ਦੀ ਪਤਨੀ ਨੇ ਮੂੰਹ ਬਣਾਉਂਦੇ ਹੋਏ ਕਿਹਾ, ਇੱਕ ਐਤਵਾਰ ਹੀ ਤਾਂ ਮਿਲਦਾ ਆਰਾਮ ਨਾਲ ਸੌਣ ਦੇ ਲਈ। ਕਿੰਨੀ ਵਾਰ ਉਹਨਾਂ ਨੂੰ ਕਿਹਾ ਕਿ ਜਦੋਂ ਕਮਲਾ ਆ ਜਾਇਆ ਕਰੇ ਤਾਂ ਪਾਠ ਕਰਨ ਨਾ ਬੈਠਿਆ ਕਰੋ, ਪਰ ਨਹੀਂ, ਉਹ ਤਾਂ ਆਪਣੇ ਸਮੇਂ ਦੇ ਹੀ ਪਾਠ ਕਰਨਗੇ। ਹੁਣ ਜਾਓ ਵੀ, ਜਾ ਕੇ ਦਰਵਾਜ਼ਾ ਖੋਲ੍ਹੋ, ਇੱਥੇ ਖੜ੍ਹੇ-ਖੜ੍ਹੇ ਮੇਰਾ ਮੂੰਹ ਕੀ ਦੇਖ ਰਹੇ ਹੋ? ਰਵਜੀਤ ਨੇ ਗੁੱਸੇ ਵਿੱਚ ਮਨੀ ਨੂੰ ਦੇਖਿਆ। ਉਹ ਕੁਝ ਜਵਾਬ ਦੇਣਾ ਚਾਹੁੰਦਾ ਸੀ, ਪਰ ਸਵੇਰੇ-ਸਵੇਰੇ ਉਹ ਲੜਨ ਦੇ ਮੂਡ ਵਿੱਚ ਨਹੀਂ ਸੀ, ਇਸ ਲਈ ਉੱਠ ਕੇ ਦਰਵਾਜ਼ਾ ਖੋਲ੍ਹਣ ਚਲਾ ਗਿਆ। ਦਰਵਾਜ਼ੇ ਤੇ ਕੰਮ ਵਾਲੀ ਕਮਲਾ ਖੜ੍ਹੀ ਹੋਈ ਸੀ। ਉਸ ਦੇ ਚਿਹਰੇ ਤੇ ਗੁੱਸਾ ਸਾਫ਼ ਦਿਖਾਈ ਦੇ ਰਿਹਾ ਸੀ। ਫਿਰ ਵੀ ਉਸਨੇ ਆਪਣੇ ਗੁੱਸੇ ਤੇ ਕਾਬੂ ਪਾਉਂਦੇ ਹੋਏ ਕਿਹਾ, ਵੀਰੇ, ਕੀ ਮਾਂ ਜੀ ਘਰੇ ਨਹੀਂ ਆ? ਅੱਜ ਇੰਨੀ ਦੇਰ ਤੋਂ ਘੰਟੀ ਵਜਾ ਰਹੀ ਹਾਂ। ਮਾਂ ਜੀ ਤਾਂ ਇੱਕ ਘੰਟੀ ਵਜਾਉਣ ਤੋਂ ਬਾਅਦ ਹੀ ਦਰਵਾਜ਼ਾ ਖੋਲ੍ਹ ਦਿੰਦੀ ਆ। ਅੱਜ ਕੀ ਹੋਇਆ? ਉਹਨਾਂ ਦੀ ਸਿਹਤ ਤਾਂ ਠੀਕ ਆ? ਤੈਨੂੰ ਮਾਂ ਜੀ ਦੀ ਫਿਕਰ ਕਰਨ ਦੀ ਲੋੜ ਨਹੀਂ, ਜਾ ਕੇ ਆਪਣਾ ਕੰਮ ਕਰ, ਰਵਜੀਤ ਨੇ ਖਿੱਚਦਿਆਂ ਕਿਹਾ। ਕਮਲਾ ਨੇ ਮੂੰਹ ਬਣਾ ਕੇ ਰਵਜੀਤ ਵੱਲ ਦੇਖਿਆ ਤੇ ਰਸੋਈ ਵੱਲ ਚਲੀ ਗਈ। ਰਵਜੀਤ ਫਿਰ ਜਾ ਕੇ ਬਿਸਤਰੇ ਤੇ ਲੇਟ ਗਿਆ। ਮਨੀ ਹਜੇ ਵੀ ਸੌਂ ਰਹੀ ਸੀ। ਬੱਚੇ ਵੀ ਐਤਵਾਰ ਹੋਣ ਦੇ ਕਾਰਨ ਗੂੜ੍ਹੀ ਨੀਂਦ ਵਿੱਚ ਸਨ। ਲਗਭਗ 1 ਘੰਟੇ ਬਾਅਦ ਕਮਲਾ ਨੇ ਉੱਚੀ-ਉੱਚੀ ਚੀਕਦਿਆਂ ਕਿਹਾ, ਭਾਬੀ ਜੀ, ਮੈਂ ਜਾ ਰਹੀ ਹਾਂ, ਦਰਵਾਜ਼ਾ ਬੰਦ ਕਰ ਲਿਓ, ਨਹੀਂ ਤਾਂ ਕੋਈ ਘਰੇ ਆ ਵੜੂ। ਇੰਨਾ ਕਹਿ ਕੇ ਕਮਲਾ ਚਲੀ ਗਈ। ਉਸਨੇ ਦੂਜਿਆਂ ਦੇ ਘਰਾਂ ਵਿੱਚ ਵੀ ਕੰਮ ਕਰਨ ਜਾਣਾ ਸੀ। ਕਮਲਾ ਦੀ ਗੱਲ ਸੁਣ ਕੇ ਰਵਜੀਤ ਤੇ ਮਨੀ ਦੋਨੋਂ ਹੀ ਹੜਬੜਾ ਕੇ ਉੱਠ ਗਏ। ਦੋਨੋਂ ਹੀ ਗੁੱਸੇ ਵਿੱਚ ਖਿੱਝ ਕੇ ਇਕੱਠੇ ਹੀ ਬੋਲੇ, ਕੀ ਮੰਮੀ ਘਰੇ ਨਹੀਂ ਆ? ਕਿੱਥੇ ਚਲੇ ਗਏ ਇੰਨੀ ਸਵੇਰੇ-ਸਵੇਰੇ? ਦੋਨੋਂ ਕਮਰੇ ਤੋਂ ਬਾਹਰ ਆਏ ਤਾਂ ਕਮਲਾ ਦੀ ਗੱਲ ਸੁਣ ਕੇ ਬੱਚੇ ਵੀ ਆਪਣੇ ਕਮਰੇ ਤੋਂ ਬਾਹਰ ਨਿਕਲ ਆਏ। ਸਭ ਨੇ ਪੂਰਾ ਘਰ ਦੇਖ ਲਿਆ, ਪਰ ਮੰਮੀ ਕਿਤੇ ਵੀ ਨਹੀਂ ਸੀ। ਮੈਨੂੰ ਲੱਗਦਾ ਹੈ ਕਿ ਤੁਹਾਡੀ ਮੰਮੀ ਮੱਥਾ ਟੇਕਣ ਚਲੀ ਗਈ ਆ। ਘਰ ਦਾ ਕੰਮ ਨਾ ਕਰਨਾ ਪਵੇ, ਇਸ ਲਈ ਸਭ ਤੋਂ ਚੰਗਾ ਬਹਾਨਾ ਇਹੀ ਆ ਕਿ ਮੱਥਾ ਟੇਕਣ ਚਲੇ ਜਾਓ, ਮਨੀ ਨੇ ਗੁੱਸੇ ਵਿੱਚ ਬੜਬੜ ਕਰਦਿਆਂ ਕਿਹਾ। ਪਰ ਮਨੀ, ਮੰਮੀ ਅੱਜ ਤੱਕ ਕਦੇ ਸਵੇਰੇ ਮੱਥਾ ਟੇਕਣ ਨਹੀਂ ਗਏ। ਜੇਕਰ ਉਹਨਾਂ ਨੇ ਜਾਣਾ ਹੁੰਦਾ ਤਾਂ ਸ਼ਾਮ ਨੂੰ ਜਾਂਦੇ ਆ। ਅੱਜ ਸਵੇਰੇ ਸਵੇਰੇ ਕਿਵੇਂ ਜਾ ਸਕਦੇ ਆ? ਰਵਜੀਤ ਨੇ ਪਰੇਸ਼ਾਨੀ ਭਰੇ ਲਹਿਜ਼ੇ ਵਿੱਚ ਕਿਹਾ। ਸਭ ਜਾਣਦੀ ਆ ਅੱਜ ਉਹ ਸਵੇਰੇ ਸਵੇਰੇ ਕਿਉਂ ਗਏ ਆ। ਉਹਨਾਂ ਨੂੰ ਪਤਾ ਕਿ ਅੱਜ ਮੇਰੀ ਕਿੱਟੀ ਪਾਰਟੀ ਆ। ਮੈਂ ਉਹਨਾਂ ਨੂੰ ਕਿਹਾ ਸੀ ਕਿ ਅੱਜ ਮੈਂ ਜਲਦੀ ਘਰੋਂ ਜਾਣਾ ਹੈ, ਪਹਿਲਾਂ ਪਾਰਲਰ ਜਾਵਾਂਗੀ, ਫਿਰ ਉੱਥੋਂ ਕਿੱਟੀ ਪਾਰਟੀ ਦੇ ਲਈ ਚਲੀ ਜਾਵਾਂਗੀ ਤੇ ਮੈਨੂੰ ਵਾਪਸ ਆਉਣ ਵਿੱਚ ਵੀ ਦੇਰ ਹੋ ਜਾਵੇਗੀ। ਉਹਨਾਂ ਨੂੰ ਲੱਗਿਆ ਹੋਣਾ ਕਿ ਘਰ ਦਾ ਕੰਮ ਉਹਨਾਂ ਨੂੰ ਇਕੱਲੇ ਹੀ ਕਰਨਾ ਪੈਣਾ, ਇਸ ਲਈ ਚਲੇ ਗਏ ਹੋਣਗੇ। ਆਉਣ ਦਿਓ ਬੁੜੀ ਨੂੰ, ਦਿਮਾਗ ਠਿਕਾਣੇ ਨਾ ਲਗਾਇਆ ਤਾਂ ਮੇਰਾ ਵੀ ਨਾਮ ਮਨੀ ਨਹੀਂ।
ਮਨੀ ਨੇ ਗੁੱਸੇ ਵਿੱਚ ਦੰਦ ਕਰੀਚਦੇ ਹੋਏ ਕਿਹਾ। ਜਦੋਂ ਮੰਮੀ ਆਉਣਗੇ ਉਦੋਂ ਦਿਮਾਗ ਠਿਕਾਣੇ ਲਾਵੀਂ। ਜਾ ਹੁਣ ਤੂੰ ਪਹਿਲਾਂ ਚਾਹ ਬਣਾ ਕੇ ਲਿਆ। ਹਰ ਰੋਜ਼ ਉੱਠਦਿਆਂ ਹੀ ਮੰਮੀ ਸਭ ਤੋਂ ਪਹਿਲਾਂ ਚਾਹ ਬਣਾਉਂਦੇ ਸੀ, ਰਵਜੀਤ ਨੇ ਗੰਭੀਰ ਅੰਦਾਜ਼ ਵਿੱਚ ਕਿਹਾ। ਮੈਂ ਚਾਹ ਨਹੀਂ ਬਣਾਵਾਂਗੀ, ਤੁਸੀਂ ਖੁਦ ਬਣਾ ਲਓ, ਮਨੀ ਨੇ ਪਲਟ ਕੇ ਜਵਾਬ ਦਿੱਤਾ। ਮੰਮੀ, ਸਾਨੂੰ ਭੁੱਖ ਲੱਗੀ ਆ, ਨਾਸ਼ਤਾ ਬਣਾ ਦਿਓ ਤੇ ਅੱਜ ਕੁਝ ਚੰਗਾ ਜਿਹਾ ਬਣਾਇਓ। ਦਾਦੀ ਤਾਂ ਬਹੁਤ ਵਧੀਆ ਪਨੀਰ ਦੇ ਪਰਾਂਠੇ ਬਣਾਉਂਦੇ ਆ, ਤੁਸੀਂ ਵੀ ਨਾਸ਼ਤੇ ਵਿੱਚ ਪਨੀਰ ਦਾ ਪਰੌਂਠਾ ਹੀ ਬਣਾ ਦਿਓ, ਦੋਨੋਂ ਬੱਚਿਆਂ ਨੇ ਇਕੱਠੇ ਕਿਹਾ। ਮੈਂ ਨਹਾਉਣ ਜਾ ਰਹੀ ਹਾਂ, ਥੋੜ੍ਹੀ ਦੇਰ ਬੈਠੋ, ਹੁਣੇ ਦਾਦੀ ਆਉਂਦੀ ਹੋਵੇਗੀ, ਆ ਕੇ ਉਹੀ ਨਾਸ਼ਤਾ ਬਣਾਊਗੀ। ਮੇਰੇ ਤੋਂ ਨਾਸ਼ਤਾ ਵਾਸ਼ਤਾ ਨਹੀਂ ਬਣਦਾ। ਜੇਕਰ ਇੰਨੀ ਭੁੱਖ ਲੱਗੀ ਆ ਤਾਂ ਆਪਣੇ ਪਾਪਾ ਨੂੰ ਕਹਿ ਕੇ ਬਾਹਰੋਂ ਮੰਗਵਾ ਲਓ, ਮੇਰੇ ਲਈ ਵੀ ਮੰਗਵਾ ਲਿਓ। ਇੰਨਾ ਕਹਿ ਕੇ ਮਨੀ ਨਹਾਉਣ ਚਲੀ ਗਈ। ਰਵਜੀਤ ਤੇ ਬੱਚਿਆਂ ਨੇ ਥੋੜ੍ਹੀ ਦੇਰ ਦਾਦੀ ਦਾ ਇੰਤਜ਼ਾਰ ਕੀਤਾ। ਜਦੋਂ ਉਹਨਾਂ ਤੋਂ ਭੁੱਖ ਬਰਦਾਸ਼ਤ ਨਹੀਂ ਹੋਈ ਤਾਂ ਉਹਨਾਂ ਨੇ ਨਾਸ਼ਤੇ ਦਾ ਆਰਡਰ ਦੇ ਦਿੱਤਾ। ਥੋੜ੍ਹੀ ਦੇਰ ਬਾਅਦ ਬਾਹਰੋਂ ਨਾਸ਼ਤਾ ਆ ਗਿਆ। ਉਦੋਂ ਤੱਕ ਮਨੀ ਵੀ ਨਹਾ ਕੇ ਆ ਗਈ ਸੀ। ਸਭ ਡਾਈਨਿੰਗ ਟੇਬਲ ਤੇ ਬੈਠ ਕੇ ਨਾਸ਼ਤਾ ਕਰਨ ਲੱਗੇ। ਉਦੋਂ ਹੀ ਰਵਜੀਤ ਦੇ ਬੇਟੇ ਨੇ ਕਿਹਾ, ਪਾਪਾ, ਦਾਦੀ ਹਜੇ ਤੱਕ ਨਹੀਂ ਆਏ। ਇੰਨੀ ਦੇਰ ਤਾਂ ਉਹਨਾਂ ਨੇ ਕਦੇ ਵੀ ਨਹੀਂ ਲਗਾਈ। ਦਾਦੀ ਕਿੱਥੇ ਚਲੇ ਗਏ? ਕਿਤੇ ਰਾਹ ਵਿੱਚ ਉਹਨਾਂ ਦਾ ਐਕਸੀਡੈਂਟ ਤਾਂ ਨਹੀਂ ਹੋ ਗਿਆ? ਜੇਕਰ ਤੁਹਾਡੀ ਮਾਂ ਦਾ ਐਕਸੀਡੈਂਟ ਹੋਇਆ ਹੋਵੇਗਾ ਤਾਂ ਮੈਂ ਉਹਨਾਂ ਦੀ ਸੇਵਾ ਨਹੀਂ ਕਰਨੀ। ਉਹਨਾਂ ਨੂੰ ਕੀ ਜ਼ਰੂਰਤ ਸੀ ਬਾਹਰ ਜਾਣ ਦੀ? ਮਨੀ ਨੇ ਗੁੱਸੇ ਵਿੱਚ ਕਿਹਾ। ਮਨੀ, ਤੂੰ ਚੁੱਪ ਕਰੇਂਗੀ? ਬੰਟੀ ਨੇ ਇੱਕ ਸੰਭਾਵਨਾ ਹੀ ਦੱਸੀ ਆ, ਰਵਜੀਤ ਨੇ ਖਿੱਚਦਿਆਂ ਕਿਹਾ। ਇੱਕ ਘੰਟਾ ਹੋਰ ਬੀਤ ਗਿਆ, ਹਜੇ ਤੱਕ ਰਵਜੀਤ ਦੀ ਮੰਮੀ ਵਾਪਸ ਨਹੀਂ ਆਈ ਸੀ। ਸਾਰੇ ਪਰੇਸ਼ਾਨ ਹੋ ਗਏ ਸੀ। ਉਦੋਂ ਹੀ ਰਵਜੀਤ ਦੀ ਬੇਟੀ ਸਿੰਮੀ ਘਬਰਾਉਂਦੇ ਹੋਏ ਆਈ। ਉਸਨੇ ਆਪਣੇ ਪਾਪਾ ਨੂੰ ਕਿਹਾ, ਪਾਪਾ, ਆਹ ਦੇਖੋ, ਦਾਦੀ ਦੇ ਕਮਰੇ ਵਿੱਚੋਂ ਮੈਨੂੰ ਇੱਕ ਲੈਟਰ ਮਿਲਿਆ। ਦਾਦੀ ਘਰ ਛੱਡ ਕੇ ਚਲੇ ਗਏ ਆ, ਉਹਨਾਂ ਦਾ ਸਮਾਨ ਵੀ ਕਮਰੇ ਵਿੱਚ ਨਹੀਂ ਆ। ਕੀ? ਰਵਜੀਤ ਨੇ ਘਬਰਾ ਕੇ ਕਿਹਾ ਤੇ ਸਿੰਮੀ ਦੇ ਹੱਥੋਂ ਲੈਟਰ ਲੈ ਕੇ ਪੜ੍ਹਨ ਲੱਗਾ। ਉਸ ਵਿੱਚ ਲਿਖਿਆ ਸੀ, ਰਵਜੀਤ ਬੇਟਾ, ਮੈਂ ਪਿੰਡੋਂ ਤੇਰੇ ਕੋਲ ਇਸ ਘਰ ਵਿੱਚ ਆਈ, ਤੁਹਾਨੂੰ ਸਾਰਿਆਂ ਨੂੰ ਆਪਣਾ ਸਮਝਿਆ, ਪਰ ਤੁਸੀਂ ਤਾਂ ਮੈਨੂੰ ਘਰ ਦੀ ਨੌਕਰਾਣੀ ਬਣਾ ਦਿੱਤਾ। ਮੈਨੂੰ ਘਰ ਦਾ ਕੰਮ ਕਰਨ ਵਿੱਚ ਕੋਈ ਪਰੇਸ਼ਾਨੀ ਨਹੀਂ ਸੀ, ਪਰ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਤੁਹਾਡੀ ਗੁਲਾਮ ਆ। ਤੇਰੀ ਪਤਨੀ ਨੇ ਮੈਨੂੰ ਬੱਚਿਆਂ ਦੀ ਕੰਮ ਵਾਲੀ ਤੇ ਖਾਣਾ ਬਣਾਉਣ ਵਾਲੀ ਸਮਝ ਲਿਆ। ਪੂਰਾ ਦਿਨ ਮੈਂ ਘਰੇ ਰਹਿ ਕੇ ਘਰ ਦੀ ਦੇਖਭਾਲ ਕਰਦੀ ਰਹੀ। ਉਸ ਤੋਂ ਬਾਅਦ ਵੀ ਤੁਸੀਂ ਦੋਨੋਂ ਪਤੀ ਪਤਨੀ ਗੱਲ-ਗੱਲ ਤੇ ਮੈਨੂੰ ਗਮਾਰ ਕਹਿ ਕੇ ਅਪਮਾਨਿਤ ਕਰਦੇ ਰਹੇ। ਫਿਰ ਵੀ ਮੈਂ ਚੁੱਪ ਰਹੀ ਕਿ ਸ਼ਾਇਦ ਮੇਰੇ ਵਿੱਚ ਹੀ ਕੋਈ ਕਮੀ ਹੋਵੇਗੀ। ਪਰ ਕੱਲ੍ਹ ਜਦੋਂ ਤੇਰੀ ਪਤਨੀ ਨੇ ਆਪਣੀ ਮਾਂ, ਭੈਣ ਤੇ ਸਹੇਲੀ ਦੇ ਸਾਹਮਣੇ ਮੈਨੂੰ ਅਨਪੜ੍ਹ ਬਿਮਾਰ ਬੁੜੀ ਕਿਹਾ ਤਾਂ ਮੇਰੀ ਅੰਤਰ ਆਤਮਾ ਮੈਨੂੰ ਲਾਹਨਤਾਂ ਪਾਉਣ ਲੱਗੀ ਤੇ ਮੈਂ ਫੈਸਲਾ ਕਰ ਲਿਆ ਕਿ ਹੁਣ ਮੈਂ ਤੁਹਾਡੇ ਨਾਲ ਨਹੀਂ ਰਹਿਣਾ। ਜਿੰਨਾ ਕੰਮ ਮੈਂ ਤੁਹਾਡੇ ਘਰ ਵਿੱਚ ਕਰਦੀ ਹਾਂ, ਓਨਾ ਕਿਸੇ ਹੋਰ ਘਰ ਵਿੱਚ ਕਰਾਂਗੀ ਤਾਂ ਮੈਨੂੰ ਪੈਸਾ ਤੇ ਇੱਜ਼ਤ ਦੋਨੋਂ ਮਿਲਣਗੇ। ਮੈਂ ਤੇਰੇ ਮਹਿਲ ਨੂੰ ਛੱਡ ਕੇ ਜਾ ਰਹੀ ਹਾਂ, ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰੀਂ। ਤੂੰ ਧੋਖੇ ਨਾਲ ਪਿੰਡ ਵਾਲੀ ਜ਼ਮੀਨ ਵੇਚ ਕੇ ਪੈਸਾ ਆਪਣੀ ਪਤਨੀ ਦੇ ਨਾਮ ਜਮ੍ਹਾਂ ਕਰਵਾ ਦਿੱਤਾ। ਪਰਮਾਤਮਾ ਇਸ ਦਾ ਨਿਆਂ ਜ਼ਰੂਰ ਕਰੂਗਾ। ਕੱਲ੍ਹ ਨੂੰ ਤੇਰੇ ਪੁੱਤਰ ਦਾ ਵਿਆਹ ਹੋਵੇਗਾ ਜਦੋਂ ਤੇਰੀ ਨੂੰਹ ਤੁਹਾਡੇ ਦੋਨਾਂ ਨਾਲ ਉਸੇ ਤਰ੍ਹਾਂ ਹੀ ਕਰੇਗੀ ਜਿਵੇਂ ਤੁਸੀਂ ਮੇਰੇ ਨਾਲ ਕੀਤਾ, ਉਦੋਂ ਤੁਹਾਨੂੰ ਪਤਾ ਲੱਗੂਗਾ। ਹਜੇ ਮੈਂ ਇੰਨੀ ਬੁੜੀ ਨਹੀਂ ਹੋਈ ਕਿ ਆਪਣਾ ਧਿਆਨ ਨਾ ਰੱਖ ਸਕਾਂ। ਤੁਸੀਂ ਸਾਰੇ ਸਦਾ ਖੁਸ਼ ਰਹੋ, ਇਹੀ ਕਹਾਂਗੀ, ਪਰ ਪਰਮਾਤਮਾ ਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ, ਜਦੋਂ ਪੈਂਦੀ ਆ ਤਾਂ ਬਹੁਤ ਜ਼ੋਰ ਦੀ ਪੈਂਦੀ ਆ। ਮਾਂ-ਬਾਪ ਨੂੰ ਦੁੱਖ ਦੇਣ ਵਾਲੀ ਸੰਤਾਨ ਨੂੰ ਰੱਬ ਸਜ਼ਾ ਜ਼ਰੂਰ ਦਿੰਦਾ। ਇਹ ਗੱਲ ਤੂੰ ਯਾਦ ਰੱਖੀਂ। ਤੇਰੀ ਮਾਂ। ਆਪਣੀ ਮਾਂ ਦਾ ਖੱਤ ਪੜ੍ਹ ਕੇ ਰਵਜੀਤ ਸੁੰਨ ਖੜਾ ਰਹਿ ਗਿਆ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਹੁਣ ਉਹ ਕੀ ਕਰੇ। ਉਸ ਦੀ ਆਤਮਾ ਉਸ ਨੂੰ ਝੰਜੋੜ ਰਹੀ ਸੀ। ਉਸਨੇ ਕੀ ਕਰ ਦਿੱਤਾ? ਉਹ ਆਪਣੀ ਪਤਨੀ ਦੇ ਨਾਲ ਮਿਲ ਕੇ ਆਪਣੀ ਮਾਂ ਦਾ ਅਪਮਾਨ ਕਰਦਾ ਰਿਹਾ। ਆਪਣੀ ਪਤਨੀ ਦੇ ਪਿਆਰ ਵਿੱਚ ਇੰਨਾ ਅੰਨ੍ਹਾ ਹੋ ਗਿਆ ਸੀ ਕਿ ਆਪਣੀ ਮਾਂ ਦੇ ਹੰਝੂਆਂ ਨੂੰ ਨਹੀਂ ਦੇਖ ਸਕਿਆ। ਮਨੀ ਵੀ ਆਪਣੀ ਸੱਸ ਦਾ ਖੱਤ ਸੁਣ ਕੇ ਘਬਰਾ ਗਈ। ਹੁਣ ਕੀ ਹੋਵੇਗਾ? ਘਰ ਦਾ ਸਾਰਾ ਕੰਮ ਉਸ ਨੂੰ ਕਰਨਾ ਪੈਣਾ। ਉਸ ਦੀ ਕਿੱਟੀ ਪਾਰਟੀ, ਸ਼ਾਪਿੰਗ ਆਦਿ ਦਾ ਕੀ ਹੋਵੇਗਾ? ਜੇਕਰ ਉਹ ਪੂਰਾ ਦਿਨ ਘਰ ਦੇ ਕੰਮਾਂ ਵਿੱਚ ਲੱਗੀ ਰਹੇਗੀ ਤਾਂ ਆਪਣੇ ਲਈ ਕਦੋਂ ਸਮਾਂ ਕੱਢ ਸਕੇਗੀ? ਉਸਨੇ ਆਪਣੇ ਮਨ ਦੇ ਵਿਚਾਰਾਂ ਨੂੰ ਦਬਾਉਂਦੇ ਹੋਏ ਗੁੱਸੇ ਵਿੱਚ ਮੂੰਹ ਬਣਾਉਂਦਿਆਂ ਕਿਹਾ, ਦੇਖਿਆ ਤੁਸੀਂ ਆਪਣੀ ਮਾਂ ਦੀ ਕਰਤੂਤ? ਸਮਾਜ ਵਿੱਚ ਸਾਡੀ ਇੱਜ਼ਤ ਉਛਾਲਣ ਦੇ ਲਈ ਉਸਨੇ ਕੀ ਕੀਤਾ? ਇਸ ਬੁੜੀ ਨੂੰ ਤਾਂ ਇੰਨੀ ਅਕਲ ਵੀ ਨਹੀਂ ਕਿ ਘਰ ਦੀ ਇੱਜ਼ਤ ਇਸ ਤਰ੍ਹਾਂ ਨਿਲਾਮ ਨਹੀਂ ਕਰਨੀ ਚਾਹੀਦੀ। ਅੱਛਾ, ਮੇਰੀ ਮਾਂ ਨੂੰ ਘਰ ਦੀ ਇੱਜ਼ਤ ਦੀ ਪਰਵਾਹ ਨਹੀਂ ਆ, ਤੇਰੀ ਮਾਂ ਨੂੰ ਆਪਣੇ ਘਰ ਦੀ ਇੱਜ਼ਤ ਦੀ ਕਿੰਨੀ ਕੁ ਪਰਵਾਹ ਹੈ? ਜਵਾਈ ਦੀ ਮਾਂ ਦਾ ਅਪਮਾਨ ਕਰਦੀ ਆ ਉਹ। ਅੱਜ ਤੋਂ ਬਾਅਦ ਜੇਕਰ ਤੂੰ ਮੇਰੀ ਮਾਂ ਦੇ ਲਈ ਇੱਕ ਵੀ ਸ਼ਬਦ ਬੁਰਾ ਬੋਲਿਆ ਤਾਂ ਤੈਨੂੰ ਇਸ ਘਰ ਵਿੱਚੋਂ ਬਾਹਰ ਕੱਢ ਦੇਵਾਂਗਾ। ਤੇ ਹਾਂ, ਅੱਜ ਤੋਂ ਬਾਅਦ ਮੈਂ ਇੱਕ ਪੈਸਾ ਤੇਰੀ ਅਯਾਸ਼ੀ ਦੇ ਲਈ ਨਹੀਂ ਦੇਵਾਂਗਾ। ਜੇਕਰ ਤੂੰ ਤੇ ਤੇਰੀ ਮਾਂ ਨੇ ਅਯਾਸ਼ੀਆਂ ਕਰਨੀਆਂ ਤਾਂ ਖੁਦ ਪੈਸਾ ਕਮਾਓ। ਅੱਜ ਤੋਂ ਬਾਅਦ ਜੇਕਰ ਇਸ ਘਰ ਵਿੱਚ ਤੇਰੀ ਮਾਂ ਜਾਂ ਭੈਣ ਆਈਆਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਰਵਜੀਤ ਨੇ ਗੁੱਸੇ ਵਿੱਚ ਦਹਾੜਦੇ ਹੋਏ ਕਿਹਾ ਤੇ ਰਵਜੀਤ ਦਾ ਗੁੱਸਾ ਦੇਖ ਕੇ ਮਨੀ ਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ। ਉਹ ਸਮਝ ਗਈ ਸੀ ਕਿ ਉਸਦੇ ਗੁਨਾਹਾਂ ਦਾ ਘੜਾ ਹੁਣ ਭਰ ਗਿਆ। ਜੇਕਰ ਉਸਨੇ ਇਸ ਘਰ ਵਿੱਚ ਰਹਿਣਾ ਤਾਂ ਉਸਨੂੰ ਆਪਣੀ ਸੱਸ ਨੂੰ ਲੱਭ ਕੇ ਉਸ ਕੋਲੋਂ ਮਾਫੀ ਮੰਗਣੀ ਪੈਣੀ ਹੈ, ਨਹੀਂ ਤਾਂ ਉਸ ਦਾ ਵਿਆਹੁਤਾ ਜੀਵਨ ਬਰਬਾਦ ਹੋ ਜਾਵੇਗਾ। ਉਦੋਂ ਹੀ ਮਨੀ ਦਾ ਫੋਨ ਆਇਆ। ਫੋਨ ਉਸਦੀ ਮਾਂ ਦਾ ਸੀ। ਰਵਜੀਤ ਨੇ ਮਨੀ ਤੋਂ ਫੋਨ ਲਿਆ ਤੇ ਔਨ ਕਰਕੇ ਸਪੀਕਰ ਤੇ ਕਰ ਦਿੱਤਾ। ਉਧਰੋਂ ਮਨੀ ਦੀ ਮਾਂ ਦੀ ਆਵਾਜ਼ ਆਈ, ਮਨੀ, ਤੂੰ ਛੇਤੀ ਪਾਰਲਰ ਆ ਜਾ, ਮੈਂ ਤੇ ਤੇਰੀ ਭੈਣ ਉੱਥੇ ਪਹੁੰਚ ਰਹੇ ਹਾਂ। ਅੱਜ ਮੈਂ ਵੀ ਆਪਣਾ ਪੂਰਾ ਸਕਿਨ ਟਰੀਟਮੈਂਟ ਕਰਵਾਵਾਂਗੀ ਤੇ ਤੂੰ ਟਾਈਮ ਤੇ ਪੇਮੈਂਟ ਕਰ ਦੇਵੀਂ। ਆਪਣੀ ਸੱਸ ਦੀ ਗੱਲ ਸੁਣ ਕੇ ਰਵਜੀਤ ਵਿਅੰਗਮਈ ਲਹਿਜ਼ੇ ਵਿੱਚ ਕਹਿਣ ਲੱਗਾ, ਮੰਮੀ, ਮੈਂ ਪੈਸਾ ਆਪਣੇ ਪਰਿਵਾਰ ਦੇ ਲਈ ਕਮਾਉਣਾ, ਤੁਹਾਡੀਆਂ ਅਯਾਸ਼ੀਆਂ ਦੇ ਲਈ ਨਹੀਂ। ਅੱਜ ਤੋਂ ਬਾਅਦ ਇੱਥੇ ਫੋਨ ਕਰਨ ਦੀ ਕੋਈ ਲੋੜ ਨਹੀਂ ਆ। ਜੇਕਰ ਤੁਹਾਡੀ ਧੀ ਨੇ ਤੁਹਾਡੇ ਨਾਲ ਕੋਈ ਸੰਬੰਧ ਰੱਖਿਆ ਤਾਂ ਮੈਂ ਉਸ ਨੂੰ ਹਮੇਸ਼ਾ ਦੇ ਲਈ ਤੁਹਾਡੇ ਕੋਲ ਹੀ ਭੇਜ ਦੇਵਾਂਗਾ। ਇਹ ਸਿਰਫ ਧਮਕੀ ਨਹੀਂ ਆ, ਮੈਂ ਇਸੇ ਤਰ੍ਹਾਂ ਹੀ ਕਰਾਂਗਾ। ਪਰਮਾਤਮਾ ਤੋਂ ਦੁਆ ਕਰੋ ਕਿ ਮੇਰੀ ਮਾਂ ਲੱਭ ਜਾਵੇ, ਨਹੀਂ ਤਾਂ ਮੈਂ ਤੁਹਾਡਾ ਤੇ ਤੁਹਾਡੀ ਧੀ ਦਾ ਕੀ ਹਾਲ ਕਰੂੰਗਾ ਤੁਸੀਂ ਸੋਚ ਵੀ ਨਹੀਂ ਸਕਦੇ।
ਇੰਨਾ ਕਹਿ ਕੇ ਰਵਜੀਤ ਨੇ ਫੋਨ ਕੱਟ ਦਿੱਤਾ। ਰਵਜੀਤ ਦੀ ਗੱਲ ਸੁਣ ਕੇ ਮਨੀ ਤੇ ਉਸ ਦੀ ਮਾਂ ਦੋਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਹੁਣ ਰਵਜੀਤ ਦੀ ਸਮਝ ਵਿੱਚ ਨਹੀਂ ਸੀ ਆ ਰਿਹਾ ਕਿ ਉਹ ਆਪਣੀ ਮਾਂ ਨੂੰ ਕਿੱਥੇ ਲੱਭੇ। ਉਦੋਂ ਹੀ ਉਸ ਦਾ ਫੋਨ ਆਇਆ। ਉਸ ਦੇ ਦੋਸਤ ਦੀ ਪਤਨੀ ਦਾ ਸੀ। ਹੈਲੋ ਭਾਬੀ। ਉਧਰੋਂ ਆਵਾਜ਼ ਆਈ। ਭਰਾ ਜੀ, ਕੀ ਤੁਸੀਂ ਆਪਣੇ ਮਾਤਾ ਜੀ ਤੋਂ ਨੌਕਰੀ ਕਰਵਾ ਰਹੇ ਹੋ? ਨਹੀਂ ਭਾਬੀ ਜੀ, ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਰਵਜੀਤ ਨੇ ਕਾਹਲੀ ਨਾਲ ਪੁੱਛਿਆ। ਭਰਾ ਜੀ, ਅੱਜ ਦਫ਼ਤਰ ਵਿੱਚ ਮੀਟਿੰਗ ਸੀ, ਇਸ ਲਈ ਮੈਂ ਸੇਠੀ ਆਂਟੀ ਦੇ ਪਲੇਵੇ ਸਕੂਲ ਗਈ ਸੀ ਬੱਚਿਆਂ ਨੂੰ ਛੱਡਣ, ਤਾਂ ਉੱਥੇ ਮੈਂ ਚਾਚੀ ਜੀ ਨੂੰ ਦੇਖਿਆ। ਜਦੋਂ ਮੈਂ ਸੇਠੀ ਆਂਟੀ ਤੋਂ ਪੁੱਛਿਆ ਵੀ ਚਾਚੀ ਜੀ ਇੱਥੇ ਕੀ ਕਰ ਰਹੇ ਆ, ਤਾਂ ਉਹਨਾਂ ਨੇ ਦੱਸਿਆ ਕਿ ਹੁਣ ਉਹ ਇੱਥੇ ਹੀ ਕੰਮ ਕਰਨਗੇ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ। ਤੁਸੀਂ ਇੰਨਾ ਚੰਗਾ ਕਮਾਉਂਦੇ ਹੋ ਤੇ ਤੁਹਾਡੀ ਮਾਂ ਨੂੰ ਨੌਕਰੀ ਕਰਨ ਦੀ ਕੀ ਲੋੜ ਪੈ ਗਈ? ਕੀ ਮਨੀ ਚਾਚੀ ਜੀ ਦੇ ਨਾਲ ਚੰਗਾ ਸਲੂਕ ਨਹੀਂ ਕਰਦੀ? ਕਿਹੋ ਜਿਹਾ ਜ਼ਮਾਨਾ ਆ ਗਿਆ, ਜਿਸ ਦੇ ਮਾਤਾ-ਪਿਤਾ ਉਹ ਤਾਂ ਉਹਨਾਂ ਨੂੰ ਆਪਣੇ ਨਾਲ ਨਹੀਂ ਰੱਖਣਾ ਚਾਹੁੰਦੇ ਤੇ ਜਿਨ੍ਹਾਂ ਦੇ ਕੋਲ ਨਹੀਂ ਆ ਉਹ ਮਾਤਾ-ਪਿਤਾ ਦੇ ਨਾਲ ਰਹਿਣ ਲਈ ਤਰਸਦੇ ਆ। ਮੈਂ ਤਾਂ ਸੋਚਦੀ ਆ ਜੇਕਰ ਮੇਰੀ ਸੱਸ ਹੁੰਦੀ ਤਾਂ ਮੈਨੂੰ ਬੱਚਿਆਂ ਨੂੰ ਪਲੇਵੇ ਵਿੱਚ ਛੱਡਣਾ ਨਹੀਂ ਸੀ ਪੈਣਾ। ਓਕੇ, ਮੈਂ ਫੋਨ ਰੱਖਦੀ ਆ। ਮੈਨੂੰ ਚਾਚੀ ਜੀ ਨੂੰ ਉੱਥੇ ਦੇਖ ਕੇ ਬੁਰਾ ਲੱਗਿਆ, ਇਸੇ ਲਈ ਮੈਂ ਕਹਿ ਦਿੱਤਾ, ਨਹੀਂ ਤਾਂ ਇਹ ਤੁਹਾਡਾ ਘਰੇਲੂ ਮਾਮਲਾ ਹੈ, ਤੁਸੀਂ ਜਾਣੋ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਆਪਣੇ ਦੋਸਤ ਦੀ ਪਤਨੀ ਦੀ ਗੱਲ ਸੁਣ ਕੇ ਰਵਜੀਤ ਦੇ ਚਿਹਰੇ ਤੇ ਮੁਸਕਾਨ ਫੈਲ ਗਈ, ਕਿਉਂਕਿ ਉਸ ਨੂੰ ਆਪਣੀ ਮਾਂ ਦਾ ਪਤਾ ਲੱਗ ਚੁੱਕਿਆ ਸੀ। ਰਵਜੀਤ ਨੇ ਬੱਚਿਆਂ ਨੂੰ ਕਿਹਾ, ਬੱਚਿਓ ਮੇਰੇ ਨਾਲ ਚੱਲੋ, ਦਾਦੀ ਦਾ ਪਤਾ ਲੱਗ ਗਿਆ। ਪਾਪਾ, ਦਾਦੀ ਕਿੱਥੇ ਆ? ਦੋਨੋਂ ਬੱਚਿਆਂ ਨੇ ਖੁਸ਼ ਹੋ ਕੇ ਇਕੱਠੇ ਪੁੱਛਿਆ। ਸੇਠੀ ਆਂਟੀ ਦੇ ਪਲੇਵੇ ਸਕੂਲ ਵਿੱਚ, ਰਵਜੀਤ ਨੇ ਗੰਭੀਰ ਲਹਿਜ਼ੇ ਵਿੱਚ ਜਵਾਬ ਦਿੱਤਾ। ਰਵਜੀਤ ਬੱਚਿਆਂ ਨੂੰ ਲੈ ਕੇ ਜਾਣ ਲੱਗਾ। ਉਦੋਂ ਹੀ ਮਨੀ ਨੇ ਕਿਹਾ, ਰਵਜੀਤ, ਮੈਂ ਵੀ ਤੁਹਾਡੇ ਨਾਲ ਚੱਲਦੀ ਹਾਂ, ਮੈਂ ਵੀ ਮਾਂ ਜੀ ਤੋਂ ਮਾਫੀ ਮੰਗਣੀ ਆ। ਰਵਜੀਤ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਬੱਚਿਆਂ ਦੇ ਨਾਲ ਘਰ ਤੋਂ ਬਾਹਰ ਨਿਕਲ ਗਿਆ। ਮਨੀ ਵੀ ਉਸ ਦੇ ਪਿੱਛੇ-ਪਿੱਛੇ ਚੱਲ ਪਈ। ਕਲੋਨੀ ਦੀ ਸ਼ੁਰੂਆਤ ਵਿੱਚ ਹੀ ਸੇਠੀ ਆਂਟੀ ਦਾ ਘਰ ਸੀ। ਥੋੜ੍ਹੀ ਦੇਰ ਬਾਅਦ ਰਵਜੀਤ ਉੱਥੇ ਪਹੁੰਚ ਗਿਆ। ਰਵਜੀਤ ਨੂੰ ਆਪਣੇ ਸਾਹਮਣੇ ਦੇਖ ਕੇ ਉਸ ਦੀ ਮਾਂ ਨੇ ਅਣਦੇਖਿਆ ਕਰ ਦਿੱਤਾ। ਰਵਜੀਤ ਅੱਗੇ ਹੋ ਕੇ ਬੇਨਤੀ ਕਰਦੇ ਹੋਏ ਕਹਿਣ ਲੱਗਾ, ਮੰਮੀ ਮੈਨੂੰ ਮਾਫ ਕਰ ਦਿਓ ਤੇ ਘਰ ਵਾਪਸ ਚੱਲੋ। ਨਹੀਂ ਰਵਜੀਤ, ਹੁਣ ਮੈਂ ਉਸ ਘਰ ਵਿੱਚ ਵਾਪਸ ਨਹੀਂ ਜਾਵਾਂਗੀ ਜਿੱਥੇ ਦਿਨ ਰਾਤ ਮੈਨੂੰ ਅਪਮਾਨਿਤ ਕੀਤਾ ਜਾਂਦਾ, ਮੇਰੇ ਸਵੈਮਾਨ ਨੂੰ ਠੇਸ ਪਹੁੰਚਾਈ ਜਾਂਦੀ ਹੈ। ਉਸ ਘਰ ਵਿੱਚ ਮੈਂ ਬਿਲਕੁਲ ਨਹੀਂ ਜਾਵਾਂਗੀ। ਤੂੰ ਮੈਨੂੰ ਸਮਝ ਕੀ ਰੱਖਿਆ? ਤੂੰ ਤੇ ਤੇਰੀ ਪਤਨੀ ਮੇਰਾ ਅਪਮਾਨ ਕਰਦੇ ਰਹੋਗੇ। ਤੇਰੀ ਪਤਨੀ ਮੈਨੂੰ ਅਪਸ਼ਬਦ ਕਹੇਗੀ, ਤੇਰੀ ਸੱਸ ਮੈਨੂੰ ਬਿਮਾਰ ਕਹੂਗੀ। ਉਸ ਤੋਂ ਬਾਅਦ ਤੂੰ ਆ ਕੇ ਮੇਰੇ ਤੋਂ ਮਾਫੀ ਮੰਗ ਲਵੇਂਗਾ ਤੇ ਮੈਂ ਤੈਨੂੰ ਮਾਫ ਕਰ ਦੇਵਾਂਗੀ। ਤੂੰ ਸੋਚ ਕਿਵੇਂ ਲਿਆ? ਮੇਰੀ ਵੀ ਇੱਜ਼ਤ ਆ। ਮੰਨਿਆ ਕਿ ਮੈਂ ਘੱਟ ਪੜ੍ਹੀ ਲਿਖੀ ਹਾਂ, ਪਰ ਮੈਂ ਤੇਰੀ ਪੜ੍ਹੀ ਲਿਖੀ ਪਤਨੀ ਦੇ ਵਾਂਗ ਕਿਸੇ ਦੀ ਬੇਇੱਜ਼ਤੀ ਨਹੀਂ ਕਰਦੀ। ਹੁਣ ਤੂੰ ਇੱਥੋਂ ਜਾ, ਮੈਂ ਤੇਰੇ ਨਾਲ ਨਹੀਂ ਜਾਣਾ। ਇੱਥੇ ਹੀ ਸੇਠੀ ਭੈਣ ਜੀ ਦੇ ਨਾਲ ਕੰਮ ਕਰਾਂਗੀ ਤੇ ਮਾਣ ਨਾਲ ਸਿਰ ਚੱਕ ਕੇ ਰਹਾਂਗੀ। ਹੁਣ ਮੈਨੂੰ ਤੇਰੇ ਉਸ ਮਹਿਲ ਵਿੱਚ ਰਹਿ ਕੇ ਅਪਮਾਨਿਤ ਹੋਣ ਦਾ ਕੋਈ ਸ਼ੌਂਕ ਨਹੀਂ।
ਉਸ ਦੀ ਮਾਂ ਨੇ ਸਖਤ ਸ਼ਬਦਾਂ ਵਿੱਚ ਕਿਹਾ। ਮੰਮੀ ਜੀ, ਮੈਨੂੰ ਮਾਫ਼ ਕਰ ਦਿਓ, ਹੁਣ ਮੈਂ ਤੁਹਾਡਾ ਅਪਮਾਨ ਨਹੀਂ ਕਰਾਂਗੀ। ਘਰ ਚੱਲੋ। ਮਨੀ ਨੇ ਬੇਨਤੀ ਕਰਦੇ ਹੋਏ ਕਿਹਾ। ਹੁਣ ਮੈਂ ਤੁਹਾਡੇ ਘਰ ਵਿੱਚ ਨੌਕਰਾਣੀ ਵਾਂਗ ਕੰਮ ਨਹੀਂ ਕਰਾਂਗੀ। ਘਰ ਦੇ ਕੰਮ ਦੇ ਲਈ ਕਿਸੇ ਦੂਸਰੀ ਨੌਕਰਾਣੀ ਨੂੰ ਰੱਖ ਲਓ। ਮੈਂ ਉਹ ਘਰ ਛੱਡ ਦਿੱਤਾ। ਮਨਜੀਤ ਕੌਰ ਨੇ ਵਿਅੰਗਮਈ ਮੁਸਕਰਾਹਟ ਦੇ ਨਾਲ ਕਿਹਾ। ਆਪਣੀ ਸੱਸ ਦੇ ਸਖਤ ਸ਼ਬਦਾਂ ਨੂੰ ਸੁਣ ਕੇ ਮਨੀ ਕੰਬ ਗਈ। ਉਹ ਬਹੁਤ ਡਰ ਗਈ ਸੀ। ਉਹ ਜਾਣਦੀ ਸੀ ਕਿ ਜੇਕਰ ਉਸ ਦੀ ਸੱਸ ਘਰ ਨਾ ਆਈ ਤਾਂ ਉਸ ਦੇ ਪਤੀ ਨੇ ਉਸ ਨੂੰ ਕਦੇ ਮਾਫ਼ ਨਹੀਂ ਕਰਨਾ। ਉਸਨੇ ਤਰਲੇ ਕਰਦੇ ਹੋਏ ਆਪਣੀ ਸੱਸ ਦੇ ਪੈਰ ਫੜ ਲਏ, ਪਰ ਮਨਜੀਤ ਕੌਰ ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ, ਇਸ ਸਮੇਂ ਮੈਂ ਤੈਨੂੰ ਮਾਫ਼ ਨਹੀਂ ਕਰ ਸਕਦੀ। ਅੱਗੇ ਭਵਿੱਖ ਵਿੱਚ ਕੀ ਹੋਵੇਗਾ ਪਤਾ ਨਹੀਂ। ਤੁਸੀਂ ਜਾਓ, ਮੈਂ ਤੁਹਾਡੇ ਨਾਲ ਨਹੀਂ ਜਾਣਾ। ਆਪਣੀ ਬੇਇੱਜ਼ਤੀ ਦਾ ਜ਼ਖਮ ਇੰਨੀ ਜਲਦੀ ਮੈਂ ਨਹੀਂ ਭੁੱਲ ਸਕਦੀ। ਇੰਨਾ ਕਹਿ ਕੇ ਮਨਜੀਤ ਕੌਰ ਉੱਥੋਂ ਪਾਸੇ ਹੋ ਗਈ। ਫਿਰ ਰਵਜੀਤ ਤੇ ਮਨੀ ਦਾ ਸਿਰ ਸ਼ਰਮ ਨਾਲ ਝੁਕ ਗਿਆ। ਬਾਹਰ ਨਿਕਲ ਕੇ ਰਵਜੀਤ ਨੇ ਮਨੀ ਨੂੰ ਸਿਰਫ ਇੰਨਾ ਹੀ ਕਿਹਾ, ਜਦੋਂ ਤੱਕ ਮੇਰੀ ਮਾਂ ਤੈਨੂੰ ਮਾਫ਼ ਨਹੀਂ ਕਰੇਗੀ, ਮੈਂ ਵੀ ਤੈਨੂੰ ਮਾਫ਼ ਨਹੀਂ ਕਰਾਂਗਾ। ਹੁਣ ਮਾਂ ਦੀ ਮਾਫ਼ੀ ਪਾਉਣ ਦੇ ਲਈ ਤੂੰ ਕੀ ਕਰਦੀ ਹੈ, ਇਹ ਤੂੰ ਜਾਣੇ। ਰਵਜੀਤ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੈ। ਮੈਂ ਹਾਰ ਨਹੀਂ ਮੰਨਾਂਗੀ। ਤੁਸੀਂ ਦੇਖਿਓ, ਮੈਂ ਬਹੁਤ ਜਲਦੀ ਮਾਂ ਜੀ ਨੂੰ ਆਪਣੇ ਨਾਲ ਘਰ ਲੈ ਆਵਾਂਗੀ। ਉਸ ਦੀ ਆਵਾਜ਼ ਵਿੱਚ ਨਿਰਾਸ਼ਾ ਤੇ ਉਮੀਦ ਦਾ ਮਿਸ਼ਰਣ ਸੀ। ਸੇਠੀ ਆਂਟੀ ਦੇ ਘਰੋਂ ਨਿਕਲ ਕੇ ਰਵਜੀਤ ਨੇ ਗੁੱਸੇ ਵਿੱਚ ਆਪਣੀ ਪਤਨੀ ਮਨੀ ਨੂੰ ਦੇਖਿਆ ਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, ਮਨੀ, ਤੂੰ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲੈ, ਚੰਗੀ ਤਰ੍ਹਾਂ ਸੁਣ ਲੈ। ਜਦੋਂ ਤੱਕ ਮੰਮੀ ਤੈਨੂੰ ਮਾਫ਼ ਨਹੀਂ ਕਰ ਦਿੰਦੇ, ਉਦੋਂ ਤੱਕ ਮੈਂ ਵੀ ਤੈਨੂੰ ਮਾਫ਼ ਨਹੀਂ ਕਰਨਾ। ਪਾਪਾ, ਦਾਦੀ ਦਾ ਅਪਮਾਨ ਤਾਂ ਤੁਸੀਂ ਵੀ ਕਰਦੇ ਸੀ। ਜਦੋਂ ਮੰਮੀ ਦਾਦੀ ਨੂੰ ਬੁੜੀ ਅਨਪੜ੍ਹ ਕਹਿੰਦੇ ਸੀ ਤਾਂ ਤੁਸੀਂ ਵੀ ਮੰਮੀ ਦਾ ਸਾਥ ਦਿੰਦੇ ਸੀ। ਮੇਰੇ ਟੀਚਰ ਕਹਿੰਦੇ ਆ ਕਿ ਗਲਤ ਦਾ ਸਾਥ ਦੇਣ ਵਾਲਾ ਵੀ ਗਲਤ ਹੁੰਦਾ। ਤੁਹਾਨੂੰ ਵੀ ਦਾਦੀ ਤੋਂ ਮਾਫ਼ੀ ਮੰਗਣੀ ਚਾਹੀਦੀ ਆ। ਰਵਜੀਤ ਦੇ ਬੇਟੇ ਨੇ ਹੌਲੀ ਜਿਹੀ ਕਿਹਾ। ਆਪਣੇ ਬੇਟੇ ਦੀ ਗੱਲ ਸੁਣ ਕੇ ਰਵਜੀਤ ਦਾ ਸਿਰ ਸ਼ਰਮ ਨਾਲ ਝੁਕ ਗਿਆ। ਫਿਰ ਉਸਨੇ ਉਦਾਸ ਆਵਾਜ਼ ਵਿੱਚ ਜਵਾਬ ਦਿੱਤਾ, ਤੂੰ ਠੀਕ ਕਹਿ ਰਿਹਾ ਬੇਟੇ, ਗਲਤੀ ਤਾਂ ਮੇਰੀ ਹੈ। ਜਦੋਂ ਪੁੱਤਰ ਹੋ ਕੇ ਮੈਂ ਉਹਨਾਂ ਦਾ ਅਪਮਾਨ ਕਰਦਾ ਰਿਹਾ ਤਾਂ ਤੇਰੀ ਮੰਮੀ ਨੇ ਵੀ ਉਸੇ ਤਰ੍ਹਾਂ ਹੀ ਕੀਤਾ। ਜੇਕਰ ਮੈਂ ਤੇਰੀ ਮੰਮੀ ਨੂੰ ਹੱਲਾਸ਼ੇਰੀ ਨਾ ਦਿੰਦਾ ਹੁੰਦਾ ਤਾਂ ਅੱਜ ਮੇਰੀ ਮਾਂ ਮੈਨੂੰ ਛੱਡ ਕੇ ਕਿਤੇ ਨਾ ਜਾਂਦੀ। ਇੰਨਾ ਕਹਿ ਕੇ ਰਵਜੀਤ ਤੇਜ਼ ਕਦਮਾਂ ਨਾਲ ਤੁਰਦਾ ਹੋਇਆ ਆਪਣੇ ਘਰ ਵੱਲ ਚਲਾ ਗਿਆ। ਉਸਨੇ ਘਰ ਦਾ ਦਰਵਾਜ਼ਾ ਖੋਲ੍ਹਿਆ ਤੇ ਸਿੱਧਾ ਆਪਣੇ ਕਮਰੇ ਵਿੱਚ ਗਿਆ ਤੇ ਅਲਮਾਰੀ ਵਿੱਚੋਂ ਆਪਣਾ ਤੇ ਮਨੀ ਦਾ ਸਮਾਨ ਕੱਢਣ ਲੱਗਾ। ਉਦੋਂ ਤੱਕ ਮਨੀ ਤੇ ਬੱਚੇ ਵੀ ਉੱਥੇ ਆ ਗਏ। ਮਨੀ ਦੀ ਹਿੰਮਤ ਨਹੀਂ ਸੀ ਹੋ ਰਹੀ ਕਿ ਉਹ ਰਵਜੀਤ ਨੂੰ ਕੁਝ ਪੁੱਛੇ ਕਿ ਉਹ ਇਸ ਤਰ੍ਹਾਂ ਕਿਉਂ ਕਰ ਰਿਹਾ। ਮਨੀ ਨੇ ਆਪਣੀ ਬੇਟੀ ਨੂੰ ਇਸ਼ਾਰਾ ਕੀਤਾ ਕਿ ਉਹ ਰਵਜੀਤ ਨੂੰ ਪੁੱਛੇ ਕਿ ਉਹ ਇਸ ਤਰ੍ਹਾਂ ਕਿਉਂ ਕਰ ਰਿਹਾ, ਕਿਉਂ ਉਹ ਅਲਮਾਰੀ ਵਿੱਚੋਂ ਸਮਾਨ ਕੱਢ ਰਿਹਾ।
ਪਾਪਾ, ਤੁਸੀਂ ਕਿਤੇ ਜਾ ਰਹੇ ਹੋ? ਰਵਜੀਤ ਦੀ ਬੇਟੀ ਨੇ ਪੁੱਛਿਆ। ਨਹੀਂ ਬੇਟਾ, ਆਪਾਂ ਕਿਤੇ ਨਹੀਂ ਜਾ ਰਹੇ, ਰਵਜੀਤ ਨੇ ਸਮਾਨ ਕੱਢਦੇ ਹੋਏ ਜਵਾਬ ਦਿੱਤਾ। ਫਿਰ ਤੁਸੀਂ ਅਲਮਾਰੀ ਵਿੱਚੋਂ ਆਪਣਾ ਸਮਾਨ ਕਿਉਂ ਕੱਢ ਰਹੇ ਹੋ? ਰਵਜੀਤ ਦੇ ਬੇਟੇ ਨੇ ਪੁੱਛਿਆ। ਬੇਟਾ, ਅੱਜ ਤੋਂ ਇਹ ਕਮਰਾ ਦਾਦੀ ਦਾ ਹੈ। ਦਾਦੀ ਇੱਥੇ ਹੀ ਰਹਿਣਗੇ ਤੇ ਆਪਾਂ ਦਾਦੀ ਦੇ ਕਮਰੇ ਵਿੱਚ ਰਹਾਂਗੇ। ਇਸ ਕਮਰੇ ਵਿੱਚ ਅਟੈਚ ਬਾਥਰੂਮ ਹੈ, ਜਦਕਿ ਜਿਹੜੇ ਕਮਰੇ ਵਿੱਚ ਦਾਦੀ ਰਹਿੰਦੇ ਸੀ ਉਸ ਕਮਰੇ ਵਿੱਚ ਬਾਥਰੂਮ ਨਹੀਂ ਹੈ। ਤੁਹਾਡੀ ਦਾਦੀ ਨੂੰ ਰਾਤ ਨੂੰ ਕਮਰੇ ਵਿੱਚੋਂ ਬਾਹਰ ਨਿਕਲ ਕੇ ਬਾਥਰੂਮ ਜਾਣਾ ਪੈਂਦਾ ਸੀ। ਮੈਂ ਕਦੇ ਵੀ ਉਹਨਾਂ ਦੀ ਪਰੇਸ਼ਾਨੀਆਂ ਨੂੰ ਨਹੀਂ ਸਮਝਿਆ ਤੇ ਹਮੇਸ਼ਾ ਨਜ਼ਰ ਅੰਦਾਜ਼ ਕੀਤਾ। ਦਾਦੀ ਦੀਆਂ ਅੱਖਾਂ ਵਿੱਚ ਮੋਤੀਆ ਵੀ ਉਤਰ ਆਇਆ। ਉਹਨਾਂ ਨੇ ਮੈਨੂੰ ਆਪਰੇਸ਼ਨ ਕਰਵਾਉਣ ਦੇ ਲਈ ਵੀ ਕਿਹਾ, ਪਰ ਮੈਂ ਤੁਹਾਡੀ ਮੰਮੀ ਦੀਆਂ ਗੱਲਾਂ ਵਿੱਚ ਆ ਕੇ ਉਹਨਾਂ ਦਾ ਆਪਰੇਸ਼ਨ ਨਹੀਂ ਕਰਵਾਇਆ। ਜਦਕਿ ਤੁਹਾਡੀ ਮੰਮੀ, ਤੁਹਾਡੀ ਨਾਨੀ ਤੇ ਮਾਸੀ ਮੇਰੀ ਕਮਾਈ ਲੁਟਾਉਂਦੀਆਂ ਰਹੀਆਂ ਤੇ ਮੇਰੀ ਮਾਂ ਦਾ ਆਪਰੇਸ਼ਨ ਕਰਵਾਉਣਾ ਇਹਨਾਂ ਸਾਰਿਆਂ ਨੂੰ ਫਜ਼ੂਲ ਖਰਚੀ ਲੱਗਦਾ ਸੀ। ਗਲਤੀ ਤੁਹਾਡੀ ਮਾਂ ਦੀ ਨਹੀਂ, ਮੇਰੀ ਵੀ ਹੈ। ਮੈਂ ਹੀ ਆਪਣੀ ਮਾਂ ਦੀਆਂ ਲੋੜਾਂ ਨੂੰ ਨਜ਼ਰਅੰਦਾਜ਼ ਕਰ ਰਿਹਾ ਸੀ ਤੇ ਆਪਣੇ ਸਹੁਰੇ ਵਾਲਿਆਂ ਤੇ ਖੁੱਲ੍ਹੇਆਮ ਪੈਸਾ ਖਰਚਦਾ ਰਿਹਾ। ਪਰ ਹੁਣ ਇਸ ਤਰ੍ਹਾਂ ਨਹੀਂ ਹੋਵੇਗਾ। ਅੱਜ ਤੋਂ ਬਾਅਦ ਤੁਹਾਡੀ ਮੰਮੀ ਤੇ ਨਾਨੀ ਦੀਆਂ ਫਜ਼ੂਲ ਖਰਚੀਆਂ ਦੇ ਲਈ ਮੈਂ ਪੈਸਾ ਨਹੀਂ ਦੇਵਾਂਗਾ। ਹੁਣ ਘਰ ਵਿੱਚ ਫਜ਼ੂਲ ਖਰਚੀ ਹੋਵੇਗੀ ਹੀ ਨਹੀਂ, ਰਵਜੀਤ ਨੇ ਗੰਭੀਰ ਲਹਿਜ਼ੇ ਵਿੱਚ ਜਵਾਬ ਦਿੱਤਾ। ਪਾਪਾ, ਦਾਦੀ ਤਾਂ ਇੱਥੇ ਹੈ ਨਹੀਂ, ਫਿਰ ਇਸ ਕਮਰੇ ਵਿੱਚ ਉਹ ਕਿਵੇਂ ਰਹਿਣਗੇ? ਬੇਟੇ ਨੇ ਪੁੱਛਿਆ। ਜਦੋਂ ਦਾਦੀ ਆਉਣਗੇ ਤਾਂ ਉਹ ਇਸੇ ਕਮਰੇ ਵਿੱਚ ਹੀ ਰਹਿਣਗੇ, ਇਸ ਲਈ ਮੈਂ ਪਹਿਲਾਂ ਹੀ ਉਹਨਾਂ ਦਾ ਕਮਰਾ ਉਹਨਾਂ ਦੇ ਰਹਿਣ ਲਾਇਕ ਬਣਾ ਰਿਹਾ, ਰਵਜੀਤ ਨੇ ਬੇਟੇ ਨੂੰ ਸਮਝਾਉਂਦੇ ਹੋਏ ਕਿਹਾ। ਰਵਜੀਤ ਬੇਟਾ, ਜੇਕਰ ਤੂੰ ਪਹਿਲਾਂ ਹੀ ਆਪਣੀ ਮਾਂ ਦਾ ਇੰਨਾ ਧਿਆਨ ਰੱਖਿਆ ਹੁੰਦਾ ਤਾਂ ਉਹਨਾਂ ਨੂੰ ਇਸ ਬੁਢਾਪੇ ਵਿੱਚ ਘਰ ਛੱਡ ਕੇ ਜਾਣ ਦੀ ਲੋੜ ਨਹੀਂ ਸੀ ਪੈਣੀ। ਉਦੋਂ ਹੀ ਗੁਆਂਢ ਵਿੱਚ ਰਹਿਣ ਵਾਲੀ ਸ਼ਰਮਾ ਆਂਟੀ ਨੇ ਆਉਂਦੇ ਹੋਏ ਕਿਹਾ, ਆਂਟੀ ਜੀ, ਮੈਂ ਮੰਨਦਾ ਕਿ ਮੇਰੇ ਤੋਂ ਬਹੁਤ ਵੱਡਾ ਗੁਨਾਹ ਹੋਇਆ। ਮੈਂ ਆਪਣੀ ਮਾਂ ਦੀ ਇੱਜ਼ਤ ਨਹੀਂ ਕੀਤੀ, ਉਹਨਾਂ ਨੂੰ ਹਮੇਸ਼ਾ ਨਜ਼ਰਅੰਦਾਜ਼ ਕਰਦਾ ਰਿਹਾ। ਪਰ ਹੁਣ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਆਪਣੇ ਪਾਪਾਂ ਦਾ ਪ੍ਰਾਇਸ਼ਚਿਤ ਕਰਾਂਗਾ, ਆਪਣੀ ਮਾਂ ਨੂੰ ਮਨਾ ਕੇ ਘਰ ਲੈ ਆਵਾਂਗਾ, ਰਵਜੀਤ ਨੇ ਦੁਖੀ ਮਨ ਨਾਲ ਕਿਹਾ। ਬੇਟਾ, ਕੀ ਤੇਰੇ ਮੰਮੀ ਵਾਪਸ ਆ ਜਾਣਗੇ? ਮਨੀ ਨੇ ਉਹਨਾਂ ਨੂੰ ਬਹੁਤ ਪਰੇਸ਼ਾਨ ਕੀਤਾ। ਇੱਕ ਵਾਰ ਤਾਂ ਉਹਨਾਂ ਤੋਂ ਖਾਣਾ ਬਣਾਉਣ ਲੱਗਿਆਂ ਖਾਣੇ ਵਿੱਚ ਨਮਕ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ ਤਾਂ ਤੇਰੀ ਪਤਨੀ ਨੇ ਸੁਰਜੀਤ ਭੈਣ ਨੂੰ ਧੱਕਾ ਦੇ ਦਿੱਤਾ ਤੇ ਉਹ ਜ਼ਮੀਨ ਤੇ ਡਿੱਗਣ ਹੀ ਲੱਗੀ ਸੀ। ਉਦੋਂ ਹੀ ਮੇਰੀ ਨੂੰਹ ਨੇ ਆ ਕੇ ਉਹਨਾਂ ਨੂੰ ਸੰਭਾਲਿਆ। ਉਹ ਕਿਸੇ ਕੰਮ ਕਰਕੇ ਤੇਰੀ ਪਤਨੀ ਨੂੰ ਮਿਲਣ ਆਈ ਸੀ। ਉਸ ਸਮੇਂ ਤੇਰੀ ਸੱਸ ਤੇ ਸਾਲੀ ਵੀ ਇੱਥੇ ਹੀ ਸੀ। ਉਹਨਾਂ ਨੇ ਵੀ ਤੇਰੀ ਪਤਨੀ ਨੂੰ ਕੁਝ ਨਹੀਂ ਕਿਹਾ, ਸਗੋਂ ਮਨਜੀਤ ਭੈਣ ਜੀ ਦੀ ਬੇਇੱਜ਼ਤੀ ਕਰਨ ਲੱਗ ਗਈਆਂ।
ਜਦੋਂ ਮੇਰੀ ਨੂੰਹ ਨੇ ਮਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਆਪਣੀ ਸੱਸ ਦੀ ਬੇਇੱਜ਼ਤੀ ਨਾ ਕਰਿਆ ਕਰੇ, ਤਾਂ ਮਨੀ ਨੇ ਮੇਰੀ ਨੂੰਹ ਨੂੰ ਆਪਣੇ ਘਰੋਂ ਨਿਕਲ ਜਾਣ ਲਈ ਕਿਹਾ। ਉਸ ਤੋਂ ਬਾਅਦ ਅਸੀਂ ਤੁਹਾਡੇ ਘਰ ਨਹੀਂ ਆਏ। ਅੱਜ ਮਨਜੀਤ ਭੈਣ ਜੀ ਦੇ ਬਾਰੇ ਸੁਣਿਆ ਤਾਂ ਤੈਨੂੰ ਮਿਲਣ ਆ ਗਈ। ਸ਼ਰਮਾ ਆਂਟੀ ਨੇ ਮਨੀ ਦੇ ਘਟੀਆਪਨ ਦਾ ਇੱਕ ਹੋਰ ਖੁਲਾਸਾ ਕੀਤਾ। ਸ਼ਰਮਾ ਆਂਟੀ ਦੀ ਗੱਲ ਸੁਣ ਕੇ ਰਵਜੀਤ ਸੁੰਨ ਖੜਾ ਰਹਿ ਗਿਆ ਸੀ, ਜਦਕਿ ਮਨੀ ਨੇ ਚੀਕਦਿਆਂ ਸ਼ਰਮਾ ਆਂਟੀ ਨੂੰ ਕਿਹਾ, ਤੁਸੀਂ ਮੇਰੇ ਪਤੀ ਨੂੰ ਭੜਕਾਉਣ ਦੀ ਕੋਸ਼ਿਸ਼ ਨਾ ਕਰੋ। ਮੈਂ ਅਜਿਹਾ ਕੁਝ ਨਹੀਂ ਕੀਤਾ। ਇਹ ਮੇਰੇ ਘਰ ਦਾ ਮਾਮਲਾ ਹੈ, ਤੁਸੀਂ ਇੱਥੋਂ ਜਾਓ। ਜ਼ਿਆਦਾ ਚੀਕਣ ਦੀ ਲੋੜ ਨਹੀਂ। ਸ਼ਰਮਾ ਆਂਟੀ ਇੱਥੋਂ ਨਹੀਂ ਜਾਣਗੇ। ਤੂੰ ਮੇਰੇ ਘਰੋਂ ਨਿਕਲ ਜਾ। ਝੂਠ ਆਂਟੀ ਜੀ ਨਹੀਂ, ਤੂੰ ਬੋਲ ਰਹੀ ਆ। ਜੇਕਰ ਮੈਂ ਆਪਣੇ ਗੁਆਂਢੀਆਂ ਦੀ ਗੱਲ ਇਹ ਸੁਣੀ ਹੁੰਦੀ ਤਾਂ ਤੇਰੀ ਤੇ ਤੇਰੀ ਮੰਮੀ ਦੀ ਅਸਲੀਅਤ ਬਹੁਤ ਪਹਿਲਾਂ ਮੇਰੇ ਸਾਹਮਣੇ ਆ ਗਈ ਹੁੰਦੀ, ਤਾਂ ਅੱਜ ਮੇਰੀ ਮਾਂ ਮੈਨੂੰ ਇਸ ਤਰ੍ਹਾਂ ਛੱਡ ਕੇ ਨਾ ਜਾਂਦੀ। ਰਵਜੀਤ ਨੇ ਮਨੀ ਨੂੰ ਘੂਰਦੇ ਹੋਏ ਗੁੱਸੇ ਵਿੱਚ ਕਿਹਾ। ਮਨੀ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਉਸ ਦੀ ਅਸਲੀਅਤ ਰਵਜੀਤ ਦੇ ਸਾਹਮਣੇ ਆ ਗਈ ਹੈ। ਹੁਣ ਚੁੱਪ ਰਹਿਣ ਵਿੱਚ ਹੀ ਉਸ ਦੀ ਭਲਾਈ ਹੈ, ਨਹੀਂ ਤਾਂ ਜੇਕਰ ਰਵਜੀਤ ਨੇ ਗੁੱਸੇ ਵਿੱਚ ਆ ਕੇ ਉਸ ਨੂੰ ਘਰੋਂ ਕੱਢ ਦਿੱਤਾ ਤਾਂ ਉਹ ਕਿੱਥੇ ਜਾਵੇਗੀ? ਉਸ ਦੀ ਭਾਬੀ ਪੇਕਿਆਂ ਵਿੱਚ ਉਸ ਨੂੰ ਰਹਿਣ ਨਹੀਂ ਦੇਵੇਗੀ ਤੇ ਉਹ ਕੋਈ ਨੌਕਰੀ ਵੀ ਨਹੀਂ ਕਰਦੀ ਤਾਂ ਕਿੱਥੇ ਜਾਵੇਗੀ? ਮਨੀ ਨੇ ਜਲਦੀ ਹੀ ਰੋਣ ਦਾ ਨਾਟਕ ਕਰਦੇ ਹੋਏ ਕਿਹਾ, ਰਵਜੀਤ ਮੈਨੂੰ ਮਾਫ ਕਰ ਦਿਓ। ਮੈਂ ਆਪਣੀ ਮਾਂ ਦੇ ਬਹਿਕਾਵੇ ਵਿੱਚ ਆ ਗਈ ਸੀ। ਮੇਰੇ ਤੋਂ ਬਹੁਤ ਵੱਡਾ ਪਾਪ ਹੋਇਆ। ਮੈਂ ਮੰਮੀ ਜੀ ਤੋਂ ਮਾਫੀ ਮੰਗ ਕੇ ਉਹਨਾਂ ਨੂੰ ਘਰ ਲਿਆਵਾਂਗੀ। ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ। ਰਵਜੀਤ ਨੇ ਮਨੀ ਦੀਆਂ ਗੱਲਾਂ ਦਾ ਕੋਈ ਜਵਾਬ ਨਾ ਦਿੱਤਾ। ਉਸਨੇ ਆਂਟੀ ਨੂੰ ਕਿਹਾ, ਆਂਟੀ ਤੁਹਾਡੇ ਨਾਲ ਕੁਝ ਗੱਲ ਕਰਨੀ ਆ। ਕੀ ਤੁਸੀਂ ਬਾਹਰ ਤੱਕ ਚੱਲੋਗੇ? ਹਾਂ ਹਾਂ ਚੱਲ, ਮੈਂ ਤੇਰੇ ਨਾਲ ਚੱਲਦੀ ਹਾਂ, ਸ਼ਰਮਾ ਆਂਟੀ ਨੇ ਕਿਹਾ। ਰਵਜੀਤ ਸ਼ਰਮਾ ਆਂਟੀ ਦੇ ਨਾਲ ਉਹਨਾਂ ਦੇ ਘਰ ਚਲਾ ਗਿਆ। ਇੱਧਰ ਮਨੀ ਦਾ ਦਿਲ ਬਹੁਤ ਘਬਰਾ ਰਿਹਾ ਸੀ ਕਿ ਰਵਜੀਤ ਆਂਟੀ ਨਾਲ ਕੀ ਗੱਲ ਕਰ ਰਿਹਾ ਹੋਵੇਗਾ। ਉਹ ਇੰਨਾ ਤਾਂ ਸਮਝ ਗਈ ਕਿ ਗੱਲ ਉਸ ਦੇ ਨਾਲ ਹੀ ਸੰਬੰਧਿਤ ਹੈ। ਥੋੜ੍ਹੀ ਦੇਰ ਬਾਅਦ ਰਵਜੀਤ ਵਾਪਸ ਆਇਆ। ਉਸਨੇ ਮਨੀ ਨੂੰ ਚਾਹ ਬਣਾਉਣ ਦੇ ਲਈ ਕਿਹਾ। ਮਨੀ ਚਾਹ ਬਣਾ ਕੇ ਲੈ ਆਈ। ਉਦੋਂ ਹੀ ਕੰਮ ਵਾਲੀ ਕਮਲਾ ਉੱਥੇ ਆ ਗਈ। ਕਮਲਾ ਨੂੰ ਦੇਖ ਕੇ ਮਨੀ ਨੇ ਉਸ ਨੂੰ ਕਿਹਾ, ਕਮਲਾ ਤੂੰ ਚੰਗਾ ਕੀਤਾ ਜੋ ਅੱਜ ਜਲਦੀ ਆ ਗਈ। ਹੁਣ ਤੂੰ ਬਰਤਨ ਸਾਫ਼ ਕਰਕੇ ਖਾਣਾ ਬਣਾਉਣ ਵਿੱਚ ਮੇਰੀ ਮਦਦ ਕਰ। ਭਾਬੀ ਜੀ, ਮੈਂ ਇੱਥੇ ਕੰਮ ਕਰਨ ਨਹੀਂ ਆਈ। ਤੁਹਾਨੂੰ ਇਹ ਦੱਸਣ ਆਈ ਹਾਂ ਕਿ ਹੁਣ ਮੈਂ ਤੁਹਾਡੇ ਘਰ ਕੰਮ ਨਹੀਂ ਕਰਾਂਗੀ। ਮੈਂ ਤਾਂ ਬਹੁਤ ਪਹਿਲਾਂ ਹੀ ਤੁਹਾਡਾ ਕੰਮ ਛੱਡ ਦਿੰਦੀ, ਪਰ ਮਾਂ ਜੀ ਦੀ ਵਜ੍ਹਾ ਕਰਕੇ ਇੱਥੇ ਕੰਮ ਕਰ ਰਹੀ ਸੀ। ਹੁਣ ਜਦੋਂ ਇੱਥੇ ਮਾਂ ਜੀ ਨਹੀਂ ਆ ਤਾਂ ਮੈਂ ਤੁਹਾਡੇ ਘਰ ਕੰਮ ਨਹੀਂ ਕਰਨਾ। ਤੁਸੀਂ ਮੇਰਾ ਹਿਸਾਬ ਕਰ ਦਿਓ, ਕਮਲਾ ਨੇ ਮੂੰਹ ਬਣਾ ਕੇ ਕਿਹਾ। ਕਮਲਾ ਦੀ ਗੱਲ ਸੁਣ ਕੇ ਮਨੀ ਦੇ ਹੱਥ ਪੈਰ ਠੰਡੇ ਹੋ ਗਏ। ਉਸਨੇ ਘਬਰਾ ਕੇ ਕਾਹਲੀ-ਕਾਹਲੀ ਕਿਹਾ, ਕਮਲਾ ਤੂੰ ਇਸ ਤਰ੍ਹਾਂ ਕਿਉਂ ਕਹਿ ਰਹੀ ਹੈ? ਮੈਂ ਤਾਂ ਸਮੇਂ ਤੇ ਤੈਨੂੰ ਤੇਰੀ ਤਨਖਾਹ ਦਿੰਨੀ ਆ, ਛੁੱਟੀ ਦੇ ਪੈਸੇ ਵੀ ਨਹੀਂ ਕੱਟਦੀ। ਭਾਬੀ ਜੀ, ਤੁਸੀਂ ਮੈਨੂੰ ਹਰਾਮ ਦਾ ਪੈਸਾ ਨਹੀਂ ਦਿੰਦੇ, ਕੰਮ ਕਰਦੀ ਆ ਤਾਂ ਹੀ ਪੈਸਾ ਦਿੰਦੇ ਹੋ। ਹੁਣ ਮੈਂ ਤੁਹਾਡੇ ਘਰ ਦਾ ਕੰਮ ਨਹੀਂ ਕਰਨਾ, ਕਮਲਾ ਨੇ ਠੋਕ ਕੇ ਕਿਹਾ ਸੀ।
ਤੇਰੇ ਕਿੰਨੇ ਪੈਸੇ ਬਣੇ ਕਮਲਾ? ਰਵਜੀਤ ਨੇ ਗੰਭੀਰ ਲਹਿਜ਼ੇ ਵਿੱਚ ਕਿਹਾ। ਕਮਲਾ ਨੂੰ ਇਸ ਤਰ੍ਹਾਂ ਕਹਿਣ ਦੇ ਲਈ ਰਵਜੀਤ ਨੇ ਕਿਹਾ ਸੀ। ਉਸਨੇ ਆਂਟੀ ਦੇ ਨਾਲ ਜਾ ਕੇ ਕਮਲਾ ਨੂੰ ਕਿਹਾ ਸੀ ਕਿ ਉਹ ਉਸਦੇ ਘਰ ਦਾ ਕੰਮ ਛੱਡ ਦੇਵੇ। ਜੇਕਰ ਉਹ ਕੰਮ ਛੱਡ ਦੇਵੇਗੀ ਤਾਂ ਉਹ ਉਸ ਨੂੰ ਕੰਮ ਨਾ ਕਰਨ ਦੇ ਪੈਸੇ ਹਰ ਮਹੀਨੇ ਦੇਵੇਗਾ। ਰਵਜੀਤ ਆਪਣੀ ਪਤਨੀ ਨੂੰ ਉਸ ਦੀ ਗਲਤੀ ਦਾ ਅਹਿਸਾਸ ਕਰਵਾਉਣਾ ਚਾਹੁੰਦਾ ਸੀ। ਕਮਲਾ ਨੂੰ ਵੀ ਮੁਫਤ ਵਿੱਚ ਪੈਸੇ ਮਿਲਣ ਲੱਗੇ ਸੀ ਤਾਂ ਉਹ ਤਿਆਰ ਹੋ ਗਈ। ਵੈਸੇ ਵੀ ਕਮਲਾ ਮਨਜੀਤ ਕੌਰ ਦੀ ਵਜ੍ਹਾ ਨਾਲ ਹੀ ਉਸ ਘਰ ਵਿੱਚ ਟਿਕੀ ਹੋਈ ਸੀ। ਮਨੀ ਦਾ ਵਿਹਾਰ ਉਸ ਨੂੰ ਪਸੰਦ ਨਹੀਂ ਸੀ। ਅੱਜ ਖੁਦ ਰਵਜੀਤ ਉਸ ਨੂੰ ਕੰਮ ਨਾ ਕਰਨ ਦੇ ਲਈ ਕਹਿ ਰਿਹਾ ਸੀ ਤਾਂ ਕਮਲਾ ਉਸ ਦੀ ਚਾਲ ਵਿੱਚ ਸ਼ਾਮਲ ਹੋ ਕੇ ਉਸ ਦੀ ਗੱਲ ਮੰਨ ਗਈ। ਵੀਰ, ਮੈਂ 20 ਦਿਨ ਇਸ ਮਹੀਨੇ ਕੰਮ ਕੀਤਾ, ਕਮਲਾ ਨੇ ਦੱਸਿਆ। ਲੈ ਕਮਲਾ, ਮੈਂ ਤੈਨੂੰ ਪੂਰੇ ਮਹੀਨੇ ਦੀ ਤਨਖਾਹ ਦੇ ਰਿਹਾ। ਤੂੰ ਮੇਰੀ ਮਾਂ ਦੀ ਬਹੁਤ ਸੇਵਾ ਕੀਤੀ ਹੈ, ਰਵਜੀਤ ਨੇ ਕਿਹਾ। ਮਾਂ ਜੀ ਬਹੁਤ ਚੰਗੀ ਆ, ਉਹ ਮੈਨੂੰ ਘਰ ਦੀ ਨੌਕਰਾਣੀ ਨਹੀਂ ਆਪਣੀ ਬੇਟੀ ਸਮਝਦੀ ਸੀ, ਇਸ ਲਈ ਮੈਂ ਵੀ ਉਹਨਾਂ ਦਾ ਕੰਮ ਕਰ ਦਿੰਦੀ ਸੀ। ਪਰ ਵੀਰ, ਤੁਸੀਂ ਤੇ ਭਾਬੀ ਜੀ ਨੇ ਮਾਂ ਜੀ ਦੇ ਨਾਲ ਚੰਗਾ ਨਹੀਂ ਕੀਤਾ। ਪਰਮਾਤਮਾ ਉਸ ਦੀ ਸਜ਼ਾ ਤੁਹਾਨੂੰ ਦੇਵੇਗਾ। ਇੰਨਾ ਕਹਿ ਕੇ ਕਮਲਾ ਨੇ ਪੈਸੇ ਲਏ ਤੇ ਉੱਥੋਂ ਚਲੀ ਗਈ। ਰਵਜੀਤ, ਹੁਣ ਘਰ ਦਾ ਕੰਮ ਕਿਵੇਂ ਹੋਵੇਗਾ? ਕਮਲਾ ਵੀ ਚਲੀ ਗਈ, ਮਨੀ ਨੇ ਪਰੇਸ਼ਾਨ ਹੁੰਦਿਆਂ ਕਿਹਾ। ਘਰ ਦਾ ਕੰਮ ਹੁਣ ਤੂੰ ਕਰੇਂਗੀ, ਮੈਂ ਤਾਂ ਘਰ ਦਾ ਕੰਮ ਕਰਨੋਂ ਰਿਹਾ। ਇਸ ਵਿੱਚ ਇੰਨਾ ਪਰੇਸ਼ਾਨ ਹੋਣ ਦੀ ਕੀ ਲੋੜ ਹੈ? ਹਰ ਔਰਤ ਆਪਣੇ ਘਰ ਦਾ ਕੰਮ ਕਰਦੀ ਹੈ। ਤੇਰੇ ਪੇਕਿਆਂ ਵਿੱਚ ਨੌਕਰ ਤਾਂ ਲੱਗੇ ਨਹੀਂ ਸੀ। ਤੈਨੂੰ ਘਰ ਦਾ ਕੰਮ ਕਰਨ ਦੀ ਆਦਤ ਹੋਵੇਗੀ। ਹੁਣ ਤੱਕ ਤੂੰ ਇੱਥੇ ਮੇਰੀ ਮਾਂ ਦੀ ਬਦੌਲਤ ਮੇਰੇ ਪੈਸੇ ਤੇ ਐਸ਼ ਕਰ ਰਹੀ ਸੀ। ਹੁਣ ਨਾ ਇੱਥੇ ਮੰਮੀ ਆ, ਨਾ ਮੈਂ ਤੈਨੂੰ ਇੰਨੇ ਪੈਸੇ ਦੇਵਾਂਗਾ ਕਿ ਤੂੰ ਨੌਕਰ ਰੱਖ ਸਕੇ। ਅੱਜ ਤੋਂ ਘਰ ਦਾ ਹਰ ਕੰਮ ਤੂੰ ਕਰੇਂਗੀ, ਬੱਚੇ ਵੀ ਤੇਰੀ ਮਦਦ ਕਰਨਗੇ। ਹੁਣ ਤੈਨੂੰ ਅਹਿਸਾਸ ਹੋਊਗਾ ਕਿ ਤੂੰ ਮੇਰੀ ਮਾਂ ਦੇ ਨਾਲ ਕੀ ਕੀਤਾ। ਹੁਣ ਜਾ ਕੇ ਖਾਣਾ ਬਣਾ, ਮੈਨੂੰ ਭੁੱਖ ਲੱਗੀ ਆ, ਤੇ ਅੱਜ ਤੋਂ ਬਾਅਦ ਬਾਹਰੋਂ ਖਾਣਾ ਨਹੀਂ ਮੰਗਵਾਉਣਾ, ਰਵਜੀਤ ਨੇ ਸਖਤ ਸ਼ਬਦਾਂ ਵਿੱਚ ਕਿਹਾ ਤੇ ਟੀਵੀ ਚਲਾ ਕੇ ਦੇਖਣ ਲੱਗਾ। ਮਨੀ ਸਮਝ ਗਈ, ਹੁਣ ਉਸਦੇ ਬੁਰੇ ਦਿਨ ਸ਼ੁਰੂ ਹੋ ਗਏ। ਉਸਦੇ ਪਾਪਾਂ ਦਾ ਘੜਾ ਭਰ ਚੁੱਕਿਆ ਸੀ। ਉਹ ਮਨ ਹੀ ਮਨ ਪਛਤਾ ਰਹੀ ਸੀ। ਜੇਕਰ ਉਸਨੇ ਆਪਣੀ ਸੱਸ ਦੇ ਨਾਲ ਇੰਨਾ ਬੁਰਾ ਵਿਹਾਰ ਨਾ ਕੀਤਾ ਹੁੰਦਾ ਤਾਂ ਉਸਨੂੰ ਅੱਜ ਇਹ ਦਿਨ ਦੇਖਣੇ ਨਹੀਂ ਸੀ ਪੈਣੇ। ਸਮਾਂ ਆਪਣੀ ਗਤੀ ਨਾਲ ਅੱਗੇ ਵਧਦਾ ਰਿਹਾ। ਦੇਖਦੇ ਹੀ ਦੇਖਦੇ 6 ਮਹੀਨੇ ਦਾ ਸਮਾਂ ਬੀਤ ਗਿਆ। ਹੁਣ ਮਨੀ ਦਿਨ ਰਾਤ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਭਾਂਡੇ ਧੋਣਾ, ਕੱਪੜੇ, ਝਾੜੂ ਪੋਚਾ, ਘਰ ਦੀ ਸਾਫ਼ ਸਫਾਈ, ਖਾਣਾ, ਸਾਰੇ ਕੰਮ ਮਨੀ ਨੂੰ ਹੀ ਕਰਨੇ ਪੈਂਦੇ। ਹੁਣ ਉਹ ਆਪਣੀਆਂ ਸਹੇਲੀਆਂ ਦੇ ਨਾਲ ਵੀ ਨਹੀਂ ਸੀ ਮਿਲ ਸਕਦੀ। ਕਿੱਟੀ ਪਾਰਟੀ, ਸ਼ਾਪਿੰਗ ਸਭ ਬੰਦ ਹੋ ਗਿਆ ਸੀ। ਮਨੀ ਇਸੇ ਦੌਰਾਨ ਕਈ ਵਾਰ ਆਪਣੀ ਸੱਸ ਦੇ ਕੋਲ ਵੀ ਗਈ ਸੀ। ਉਸਨੇ ਮਾਫੀ ਵੀ ਮੰਗੀ, ਘਰ ਜਾਣ ਦੇ ਲਈ ਬੇਨਤੀ ਕੀਤੀ।
ਪਰ ਮਨਜੀਤ ਕੌਰ ਨੇ ਮਨੀ ਦੇ ਨਾਲ ਘਰ ਆਉਣ ਤੋਂ ਇਨਕਾਰ ਕਰ ਦਿੱਤਾ। ਰਵਜੀਤ ਹਰ ਦਿਨ ਆਪਣੀ ਮਾਂ ਦੇ ਕੋਲ ਜਾ ਕੇ ਉਸ ਤੋਂ ਮਾਫੀ ਮੰਗਦਾ, ਪਰ ਮਨਜੀਤ ਕੌਰ ਰਵਜੀਤ ਨੂੰ ਮਾਫ ਕਰਨ ਦੇ ਲਈ ਤਿਆਰ ਹੀ ਨਹੀਂ ਸੀ। ਇੱਕ ਦਿਨ ਰਵਜੀਤ ਸ਼ਾਮ ਨੂੰ ਆਪਣੀ ਮਾਂ ਦੇ ਕੋਲ ਗਿਆ। ਉਸ ਸਮੇਂ ਉਹ ਆਪਣੀ ਸਹੇਲੀ ਨਾਲ ਬੈਠ ਕੇ ਚਾਹ ਪੀ ਰਹੀ ਸੀ। ਰਵਜੀਤ ਨੂੰ ਦੇਖਦਿਆਂ ਹੀ ਉਹ ਉੱਠ ਕੇ ਅੰਦਰ ਜਾਣ ਲੱਗੀ। ਰਵਜੀਤ ਨੇ ਅੱਗੇ ਹੋ ਕੇ ਉਸ ਦਾ ਰਸਤਾ ਰੋਕ ਲਿਆ ਤੇ ਪੈਰ ਫੜ ਕੇ ਰੋਕਦੇ ਹੋਏ ਕਿਹਾ, ਮੰਮੀ, ਤੁਹਾਨੂੰ ਕੀ ਹੋ ਗਿਆ? ਤੁਸੀਂ ਇੰਨੇ ਸਖਤ ਤਾਂ ਨਹੀਂ ਸੀ। ਹੁਣ ਮੈਨੂੰ ਮਾਫ ਕਰ ਦਿਓ। ਮੈਂ ਮੰਨਦਾ ਮੇਰੇ ਤੋਂ ਬਹੁਤ ਜ਼ਿਆਦਾ ਗੁਨਾਹ ਹੋਏ ਆ, ਪਰ ਤੁਸੀਂ ਤਾਂ ਮਾਂ ਹੋ। ਮਾਂ ਤਾਂ ਦਿਆਲਤਾ, ਮਮਤਾ ਦੀ ਮੂਰਤ ਹੁੰਦੀ ਹੈ। ਫਿਰ ਤੁਸੀਂ ਇੰਨੇ ਸਖਤ ਕਿਵੇਂ ਹੋ ਗਏ? ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਘਰ ਚੱਲੋ। ਹੁਣ ਉਸ ਘਰ ਵਿੱਚ ਤੁਹਾਡਾ ਅਪਮਾਨ ਨਹੀਂ ਹੋਵੇਗਾ, ਇਹ ਮੇਰਾ ਵਾਅਦਾ। ਬੱਚੇ ਵੀ ਤੁਹਾਨੂੰ ਬਹੁਤ ਯਾਦ ਕਰਦੇ ਆ। ਮਨਜੀਤ ਕੌਰ ਨੇ ਰਵਜੀਤ ਨੂੰ ਪੈਰਾਂ ਤੋਂ ਉਠਾ ਕੇ ਖੜ੍ਹਾ ਕੀਤਾ ਤੇ ਆਪਣੇ ਕੋਲ ਬਿਠਾਉਂਦੇ ਹੋਏ ਬਹੁਤ ਪਿਆਰ ਨਾਲ ਕਿਹਾ, ਰਵਜੀਤ, ਮੈਂ ਤੈਨੂੰ ਬਹੁਤ ਪਹਿਲਾਂ ਹੀ ਮਾਫ ਕਰ ਦਿੱਤਾ ਸੀ, ਪਰ ਮੈਂ ਤੇਰੇ ਨਾਲ ਘਰ ਨਹੀਂ ਜਾ ਸਕਦੀ। ਮੈਨੂੰ ਇੱਥੇ ਬੱਚਿਆਂ ਦੇ ਨਾਲ ਬਹੁਤ ਚੰਗਾ ਲੱਗਦਾ। ਇੱਥੇ ਭੈਣ ਜੀ ਤੇ ਬੱਚਿਆਂ ਦੇ ਨਾਲ ਮੇਰਾ ਸਮਾਂ ਚੰਗਾ ਬੀਤ ਜਾਂਦਾ। ਮੈਨੂੰ ਬੱਚਿਆਂ ਦੇ ਵਿੱਚ ਰਹਿ ਕੇ ਖੁਸ਼ੀ ਮਿਲਦੀ ਹੈ। ਤੇਰੇ ਪਾਪਾ ਦਾ ਵੀ ਇੱਕ ਸੁਪਨਾ ਸੀ ਕਿ ਉਹ ਪਿੰਡ ਦੇ ਵਿੱਚ ਇੱਕ ਸਕੂਲ ਖੋਲ੍ਹਣ। ਉਹਨਾਂ ਨੂੰ ਵੀ ਬੱਚਿਆਂ ਦਾ ਸਾਥ ਬਹੁਤ ਪਸੰਦ ਸੀ, ਪਰ ਬੇਵਕਤ ਉਹਨਾਂ ਦੇ ਚਲੇ ਜਾਣ ਨਾਲ ਉਹਨਾਂ ਦਾ ਸੁਪਨਾ ਪੂਰਾ ਨਹੀਂ ਹੋਇਆ। ਹੁਣ ਮੈਂ ਇੱਥੇ ਬੱਚਿਆਂ ਦੇ ਵਿੱਚ ਰਹਿੰਦੀ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਮੈਂ ਤੇਰੇ ਪਾਪਾ ਦਾ ਸੁਪਨਾ ਪੂਰਾ ਕਰ ਰਹੀ ਹਾਂ। ਪਲੇਵੇ ਵੀ ਤਾਂ ਇੱਕ ਸਕੂਲ ਹੀ ਆ, ਜਿੱਥੇ ਬੱਚਿਆਂ ਨੂੰ ਰੱਖ ਕੇ ਉਹਨਾਂ ਨੂੰ ਸਿਖਾਇਆ ਜਾਂਦਾ। ਇਸ ਲਈ ਮੈਂ ਤੇਰੇ ਨਾਲ ਨਹੀਂ ਜਾ ਸਕਦੀ। ਆਪਣੀ ਮਾਂ ਦੀ ਗੱਲ ਸੁਣ ਕੇ ਰਵਜੀਤ ਚੁੱਪ ਹੋ ਗਿਆ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਜਵਾਬ ਦੇਵੇ। ਉਦੋਂ ਹੀ ਮਨੀ ਵੀ ਆ ਗਈ। ਉਸਨੇ ਆਪਣੀ ਸੱਸ ਦੀਆਂ ਗੱਲਾਂ ਸੁਣ ਲਈਆਂ ਸੀ। ਉਸਨੇ ਆਪਣੀ ਸੱਸ ਦੇ ਪੈਰਾਂ ਵਿੱਚ ਡਿੱਗਦੇ ਹੋਏ ਕਿਹਾ, ਮੰਮੀ ਜੀ, ਤੁਸੀਂ ਆਪਣੇ ਘਰ ਵਿੱਚ ਬੱਚਿਆਂ ਦਾ ਪਲੇਵੇ ਵੀ ਚਲਾ ਲਿਓ। ਆਂਟੀ ਦਾ ਘਰ ਤਾਂ ਛੋਟਾ ਹੈ, ਇੱਥੇ ਤਾਂ ਬਾਹਰ ਗਾਰਡਨ ਵੀ ਨਹੀਂ ਆ। ਬੱਚੇ ਕਮਰੇ ਵਿੱਚ ਹੀ ਕੈਦ ਰਹਿੰਦੇ ਆ। ਆਪਣਾ ਘਰ ਬਹੁਤ ਵੱਡਾ, ਬਾਹਰ ਬਹੁਤ ਵੱਡਾ ਗਾਰਡਨ ਵੀ ਹੈ, ਉੱਥੇ ਬੱਚੇ ਬਹੁਤ ਖੁਸ਼ ਰਹਿਣਗੇ। ਤੁਸੀਂ ਤੇ ਆਂਟੀ ਵੀ ਉੱਥੇ ਹੀ ਰਹਿਣਾ, ਅਸੀਂ ਉੱਪਰ ਵਾਲੀ ਮੰਜ਼ਿਲ ਵਿੱਚ ਰਹਾਂਗੇ। ਇਹ ਘਰ ਆਂਟੀ ਕਿਰਾਏ ਤੇ ਦੇ ਦੇਣ, ਮੈਂ ਵੀ ਤੁਹਾਡੀ ਮਦਦ ਕਰਾਂਗੀ। ਮੰਮੀ ਜੀ, ਪਲੀਜ਼ ਮੈਨੂੰ ਮਾਫ ਕਰ ਦਿਓ। ਮੈਂ ਤੁਹਾਡੇ ਨਾਲ ਬਹੁਤ ਬੁਰਾ ਵਿਵਹਾਰ ਕੀਤਾ। ਆਪਣੀ ਧੀ ਸਮਝ ਕੇ ਮਾਫ ਕਰ ਦਿਓ। ਮੈਂ ਆਪਣੀ ਮਾਂ ਦੇ ਬਹਿਕਾਵੇ ਵਿੱਚ ਆ ਗਈ ਸੀ। ਮੈਨੂੰ ਉਹਨਾਂ ਦਾ ਮਤਲਬ ਦਿਖਾਈ ਨਹੀਂ ਦਿੱਤਾ, ਕਿਉਂਕਿ ਉਹ ਮੇਰੀ ਮਾਂ ਸੀ। ਪਰ ਕਦੇ-ਕਦੇ ਆਪਣੀ ਮਾਂ ਵੀ ਮਤਲਬੀ ਹੋ ਕੇ ਆਪਣੀ ਧੀ ਦਾ ਘਰ ਉਜਾੜਨ ਦਾ ਕੰਮ ਕਰਦੀ ਹੈ, ਜਿਵੇਂ ਮੇਰੀ ਮਾਂ ਨੇ ਕੀਤਾ। ਮੇਰੇ ਤੋਂ ਗਲਤੀ ਹੋਈ। ਹੁਣ ਮੈਨੂੰ ਸਮਝ ਆ ਗਿਆ ਕਿ ਔਰਤ ਜਦੋਂ ਆਪਣੇ ਸਬਰ ਦੀ ਵਰਤੋਂ ਨਹੀਂ ਕਰਦੀ ਤਾਂ ਉਹ ਲੋਕਾਂ ਦੇ ਬਹਿਕਾਵੇ ਵਿੱਚ ਆ ਕੇ ਆਪਣੇ ਹੀ ਘਰ ਨੂੰ ਨਰਕ ਬਣਾ ਦਿੰਦੀ ਹੈ, ਜਿਵੇਂ ਮੈਂ ਕੀਤਾ। ਮੈਂ ਆਪਣੀ ਮਾਂ ਤੇ ਸਹੇਲੀਆਂ ਦੇ ਬਹਿਕਾਵੇ ਵਿੱਚ ਆ ਕੇ ਆਪਣੇ ਸਵਰਗ ਵਰਗੇ ਘਰ ਨੂੰ ਨਰਕ ਬਣਾ ਦਿੱਤਾ। ਹੁਣ ਮੇਰੀਆਂ ਅੱਖਾਂ ਤੋਂ ਸਵਾਰਥ ਦਾ ਪਰਦਾ ਹਟ ਗਿਆ। ਤੁਸੀਂ ਆਪਣੇ ਘਰ ਚੱਲੋ, ਮੈਂ ਤੁਹਾਨੂੰ ਲੈਣ ਆਈ ਹਾਂ।
ਉਦੋਂ ਹੀ ਮਨਜੀਤ ਕੌਰ ਦੇ ਪੋਤਾ-ਪੋਤੀ ਵੀ ਉੱਥੇ ਆ ਗਏ ਤੇ ਆਪਣੀ ਦਾਦੀ ਨਾਲ ਚਿੰਬੜ ਗਏ। ਹਾਂਜੀ ਦਾਦੀ, ਤੁਸੀਂ ਆਪਣੇ ਘਰ ਚੱਲੋ। ਅਸੀਂ ਤੁਹਾਡਾ ਕਮਰਾ ਬਹੁਤ ਚੰਗੀ ਤਰ੍ਹਾਂ ਸਜਾ ਦਿੱਤਾ। ਅਸੀਂ ਤੁਹਾਡੇ ਤੋਂ ਕਹਾਣੀਆਂ ਵੀ ਸੁਣਨੀਆਂ। ਤੁਸੀਂ ਘਰ ਚੱਲੋ। ਮੰਮੀ ਪਾਪਾ ਨੂੰ ਮਾਫ ਕਰ ਦਿਓ। ਅਸੀਂ ਦੋਨੋਂ ਵੀ ਮੰਮੀ ਪਾਪਾ ਦੇ ਵੱਲੋਂ ਮਾਫੀ ਮੰਗਦੇ ਹਾਂ। ਹਾਂ ਮਾਂ ਜੀ, ਘਰ ਚੱਲੋ, ਜਿਸ ਨਾਲ ਮੈਂ ਵੀ ਤੁਹਾਡੇ ਘਰ ਕੰਮ ਕਰਨ ਲਈ ਆ ਸਕਾਂ। ਬਿਨਾਂ ਕੰਮ ਕੀਤੇ ਬੈਠ ਕੇ ਕਦੋਂ ਤੱਕ ਤਨਖਾਹ ਲੈਂਦੀ ਰਹਾਂਗੀ? ਉਸੇ ਸਮੇਂ ਕਮਲਾ ਨੇ ਆਉਂਦੀ ਹੋਈ ਕਿਹਾ। ਮਨੀ ਦੇ ਨਾਲ ਸਾਰਿਆਂ ਨੇ ਚੌਂਕ ਕੇ ਕਮਲਾ ਨੂੰ ਦੇਖਿਆ। ਮਨੀ ਸਮਝ ਗਈ ਸੀ, ਪਰ ਇਸ ਗੱਲ ਤੇ ਉਸ ਨੂੰ ਗੁੱਸਾ ਨਹੀਂ ਆਇਆ, ਸਗੋਂ ਹਲਕਾ ਜਿਹਾ ਮੁਸਕਰਾਉਣ ਲੱਗੀ। ਹਾਂ ਮਨਜੀਤ ਭੈਣ, ਹੁਣ ਤੁਹਾਨੂੰ ਬੱਚਿਆਂ ਨੂੰ ਮਾਫ ਕਰ ਦੇਣਾ ਚਾਹੀਦਾ ਤੇ ਤੁਸੀਂ ਆਪਣੇ ਘਰ ਜਾਓ। ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਤੇ ਜੋ ਆਪਣੀ ਗਲਤੀ ਸਮਝ ਕੇ ਸੁਧਾਰ ਲਵੇ, ਉਸ ਨੂੰ ਤਾਂ ਜ਼ਰੂਰ ਹੀ ਮਾਫ ਕਰ ਦੇਣਾ ਚਾਹੀਦਾ, ਸੇਠੀ ਆਂਟੀ ਨੇ ਭਾਵੁਕ ਹੁੰਦਿਆਂ ਕਿਹਾ ਸੀ। ਆਪਣੇ ਬੱਚੇ ਤੇ ਮਿਸਿਸ ਸੇਠੀ ਦੀਆਂ ਗੱਲਾਂ ਸੁਣ ਕੇ ਮਨਜੀਤ ਕੌਰ ਵੀ ਭਾਵੁਕ ਹੋ ਗਈ ਤੇ ਉਸਨੇ ਆਪਣੇ ਪੋਤੇ-ਪੋਤੀ ਨੂੰ ਗਲ ਨਾਲ ਲਾ ਲਿਆ ਤੇ ਸਾਰਿਆਂ ਨੂੰ ਮਾਫ ਕਰਕੇ ਆਪਣੀ ਨੂੰਹ ਪੁੱਤ ਦੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇਕਰ ਇੱਕ ਪੁੱਤ ਆਪਣੀ ਮਾਂ ਦੇ ਲਈ ਸਟੈਂਡ ਲੈਂਦਾ ਤਾਂ ਨੂੰਹ ਦੀ ਮਜਾਲ ਕੀ ਆ ਕਿ ਉਸ ਨਾਲ ਉਹ ਦੁਰਵਿਹਾਰ ਕਰ ਸਕੇ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ। ਚੰਗੀ ਲੱਗੀ ਕਹਾਣੀ ਲਾਈਕ ਵੀ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਵੀ ਕਰ ਲਵੋ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਉਹ ਵੀ ਪ੍ਰੈਸ ਕਰ ਲਿਓ ਤਾਂ ਕਿ ਅਗਲੀ ਕਹਾਣੀ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਕਿਸੇ ਹੋਰ ਨਵੀਂ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਸ਼ੁਕਰੀਆ।